ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਗੁਰਬਾਣੀ ਨੂੰ ਧਿਆਨ ਵਿੱਚ ਰੱਖਦੇ ਹੋਏ ਡਿਫਰੈਂਟ ਜ਼ਿੰਦਗੀ ਦੇ ਪਹਿਲੂਆਂ ਦੇ ਉੱਤੇ ਗੱਲ ਕਰੀਏ ਔਰ ਗੁਰਬਾਣੀ ਦੇ ਵਿੱਚੋਂ ਹੀ ਉਹਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕਰੀਏ। ਤੇ ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਕੁਝ ਦੇਰ ਤੋਂ ਪਹਿਲੇ ਈਰਖਾ ਬਾਰੇ ਵੀ ਕੀਤਾ, ਤਿਆਗ ਬਾਰੇ ਵੀ ਕੀਤਾ। ਅੱਜ ਅਸੀਂ ਇੱਕ ਬੜਾ ਇੰਪੋਰਟੈਂਟ ਇਸ਼ੂ ਲੈਣਾ ਚਾਹੁੰਦੇ ਹਾਂ, ਜਿਹੜਾ ਆਮ ਤੌਰ ਤੇ ਸਾਡੇ ਘਰਾਂ ਵਿੱਚ ਵੀ ਹੈਗਾ ਤੇ ਹੋਰ ਥਾਂ ਤੇ ਵੀ ਹੈਗਾ। ਉਹ ਹੈ ਕਿਸੇ ਦੀ ਰੀਸ ਕਰਨੀ। ਇਹ ਇਸ ਕਰਕੇ ਰੀਸ ਨੂੰ ਲੈ ਰਹੇ ਹਾਂ ਕਿ ਪਹਿਲੇ ਜਦੋਂ ਕਿਸੇ ਨਾਲ ਈਰਖਾ ਹੁੰਦੀ ਹੈ ਤੇ ਕਈ ਵਾਰੀ ਈਰਖਾ ਕਰਨ ਨਾਲ ਜਦੋਂ ਜੇ ਉਹਨੂੰ ਕੋਈ ਅਚੀਵਮੈਂਟ ਹੋ ਜਾਂਦੀ ਤੇ ਦੂਜਾ ਬੰਦਾ ਸੋਚਦਾ ਜੇ ਮੈਂ ਰੀਸ ਕਰਾਂ ਤੇ ਸ਼ਾਇਦ ਉਹ ਈਰਖਾ ਘਟ ਜਾਏ, ਜਾਂ ਮੈਂ ਉਹੀ ਚੀਜ਼ ਮੈਂ ਵੀ ਅਚੀਵ ਕਰਨ ਦੇ ਵਿੱਚ ਕਾਮਯਾਬ ਹੋ ਜਾਵਾਂ। ਇਹ ਜਿਹੜਾ ਆਸਪੈਕਟ ਹੈ ਰੀਸ ਦਾ ਬੇਸਿਕ, ਕੀ ਉਹ ਈਰਖਾ ਹੈ ਜਾਂ ਉਹਦਾ ਮੰਤਵ ਕੁਝ ਹੋਰ ਹੈ, ਤੇ ਰੀਸ ਕੀ ਚੀਜ਼ ਹੈ? ਸੋ ਉਸ ਆਸਪੈਕਟ ਨੂੰ ਅਸੀਂ ਥੋੜ੍ਹਾ ਖੋਲ੍ਹਦੇ ਹੋਏ ਅੱਗੇ ਵਧਦੇ ਹਾਂ।
ਦੇਖੋ, ਜਿਹੜਾ ਰੀਸ ਦਾ ਅੱਖਰੀ ਅਰਥ ਆ ਜਿਹੜਾ ਸਾਡੇ ਕੋਸ਼ਾਂ ਵਿੱਚ ਆ, ਉਹਦਾ ਅੱਖਰੀ ਅਰਥ ਆ ਕਿਸੇ ਨੂੰ ਦੇਖ ਕੇ ਉਸ ਤੁਲ ਕਰਮ ਕਰਨ ਦੀ ਕਿਰਿਆ।
ਹਾਂਜੀ। ਕਿਰਿਆ, ਠੀਕ ਹੈ।
ਜਾਂ ਦੂਜਾ ਹੈਗਾ ਵੀ ਤੁਲਤਾ, ਬਰਾਬਰੀ।
ਬਿਲਕੁਲ।
ਬਰਾਬਰੀ ਦੀ ਅਭਿਲਾਖਾ, ਇੱਛਾ। ਜਿਹੜੀ ਈਰਖਾ ਹੈਗੀ ਆ, ਈਰਖੇ ਵਿੱਚ ਜਿਹੜੀ ਹੈਗੀ ਆ, ਉਹ ਬੰਦੇ ਦੇ ਸਾੜੇ ਦੀ ਭਾਵਨਾ ਹੁੰਦੀ ਆ। ਇਹਦੇ ਚ ਹੁੰਦਾ ਕਿ ਇਹ ਵਿਅਕਤੀ ਕੋਲ ਚੀਜ਼ ਜਿਹੜੀ ਆ, ਇਹ ਕਿਉਂ ਹੈਗੀ ਆ। ਕੇਵਲ ਇੰਨੀ ਨਹੀਂ ਹੁੰਦੀ ਕਿ ਮੇਰੇ ਕੋਲ ਹੀ ਹੋਵੇ। ਆਪਾਂ ਪਹਿਲਾਂ ਜਿਹੜੇ ਐਪੀਸੋਡ ਕੀਤੇ ਆ, ਉਹਨਾਂ ਵਿੱਚ ਇਹ ਥੋੜ੍ਹਾ ਡਿਸਕਸ ਕੀਤਾ ਸੀਗਾ।
ਠੀਕ ਹੈ।
ਕਿ ਜਦੋਂ ਅਸੀਂ ਕਿਸੇ ਦੀ ਪ੍ਰਾਪਤੀ, ਕੋਈ ਵਸਤੂ, ਗੁਣ ਜਾਂ ਕੋਈ ਵੀ ਜਿਹੜਾ ਐਸਾ ਸਾਡੇ ਕੋਲ ਨਹੀਂ, ਸਾਥੋਂ ਉਹ ਕੋਈ ਵਿਸ਼ੇਸ਼ ਆ, ਜਿਹਦਾ ਕਰਕੇ ਲੋਕੀ ਉਹਦੀ ਪ੍ਰਸ਼ੰਸਾ ਕਰ ਰਹੇ ਆ, ਉਹਨੂੰ ਵਾਹ ਵਾਹ ਕਰ ਰਹੇ ਆ, ਉਹ ਦੇਖ ਕੇ ਤਿੰਨ ਤਰ੍ਹਾਂ ਦੇ ਮੁੱਖ ਰੂਪ ਜਿਹੜੇ ਆ, ਉਹ ਜਿਹੜੇ ਪ੍ਰਤੀਕਰਮ ਹੁੰਦੇ ਆ ਸਾਡੇ ਤੇ। ਇੱਕ ਤੇ ਹੁੰਦਾ ਸਾਡੇ ਕੋਲ ਵੀ ਇਹ ਸਾਡੇ ਕੋਲ ਵੀ ਹੋਵੇ।
ਠੀਕ ਹੈ।
ਵੀ ਕਾਸ਼ ਜਿਹੜੀ ਉਹਦੇ ਕੋਲ ਇਹ ਗੁਣ ਆ ਜਾਂ ਵਸਤੂ ਆ, ਇਹ ਮੇਰੇ ਕੋਲ ਵੀ ਹੁੰਦੀ। ਦੂਜੇ 'ਚ ਹੈਗਾ ਵੀ ਇਹ ਉਹਦੇ ਕੋਲ ਨਹੀਂ, ਇਹ ਮੇਰੇ ਕੋਲ ਹੀ ਹੁੰਦੀ। ਤੀਜਾ ਹੈਗਾ ਜਿਹੜਾ ਕਿ ਈਰਖਾ ਦਾ ਸਿਖਰ ਕਹਿ ਸਕਦੇ ਹਾਂ ਕਿ ਉਹਦੇ ਕੋਲ ਨਾ ਉਹ ਮੇਰੇ ਕੋਲ ਹੀ ਹੋਵੇ, ਉਹਦੇ ਕੋਲ ਜਿਹੜੀ ਆ ਉਹ ਰਹਿਣੀ ਨਹੀਂ ਚਾਹੀਦੀ।
ਠੀਕ ਹੈ।
ਦੂਜੀ ਤੇ ਸੀਗਾ ਨਾ ਵੀ ਜਦੋਂ ਵੀ ਉਹਦੇ ਕੋਲ ਹੈਗੀ ਆ, ਮੇਰੇ ਕੋਲ ਵੀ ਆ ਜਾਵੇ।
ਪਹਿਲਾ ਜਿਹੜਾ ਸੀਗਾ ਪ੍ਰਤੀਕਰਮ ਪਹਿਲੀ ਕਿਸਮ ਦਾ, ਉਹ ਧਿਆਨ ਜਿਹੜਾ ਸੀਗਾ ਉਹ ਵਸਤੂ ਉੱਪਰ ਸੀਗਾ, ਉਸ ਗੁਣ ਤੇ ਸੀਗਾ।
ਠੀਕ ਹੈ।
ਪਰ ਦੂਜੇ ਥੋੜ੍ਹਾ ਜਿਹਾ ਜਿਹੜਾ ਉਹ ਅਗਾਂਹ ਵਧ ਈਰਖਾ ਵੱਲ ਕਦਮ ਪੁੱਟ ਲਿਆ ਕਿ ਜਿਹੜੀ ਆ ਇਹ ਮੇਰੇ ਕੋਲ ਹੋਵੇ ਤੀਜੇ 'ਚ ਹੈ ਵੀ ਇਹ ਤੀਜੇ ਨਹੀਂ, ਇਹਦੇ ਕੋਲ ਵੀ ਨਹੀਂ ਹੋਣੀ ਚਾਹੀਦੀ, ਮੇਰੇ ਕੋਲ ਹੋਵੇ ਨਾ ਹੋਵੇ ਪਰ ਇਹਦੇ ਕੋਲ ਨਹੀਂ ਰਹਿਣੀ ਚਾਹੀਦੀ।
ਤੇ ਦੂਜੇ ਕੋਲ ਠੀਕ।
ਇਹ ਵਰਤਾਰਾ ਆਮ ਦੇਖਦੇ ਹਾਂ ਅਸੀਂ। ਰੀਸ ਵਿੱਚ ਕੀ ਆ ਕਿ ਰੀਸ ਵਿੱਚ ਜਿਹੜਾ ਉਹ ਇਹ ਭਾਵਨਾ ਨਹੀਂ ਹੁੰਦੀ।
ਠੀਕ ਹੈ।
ਇਹਦੇ 'ਚ ਹੁੰਦਾ ਕਿ ਜੋ ਮੇਰੇ ਨਾਲੋਂ ਅੱਗੇ ਆ, ਭਾਵੇਂ ਉਹ ਗੁਣ ਕਰਕੇ ਆ, ਚਾਹੇ ਉਹ ਧਨ ਦੌਲਤ ਕਰਕੇ ਆ, ਸਹੂਲਤਾਂ ਕਰਕੇ ਆ, ਕਿਸੇ ਵੀ ਰੂਪ ਵਿੱਚ ਆ, ਤਾਂ ਸਾਡੇ ਮਨ ਵਿੱਚ ਵੀ ਉਸ ਤਰ੍ਹਾਂ ਦੀ ਬਣਨ ਦੀ ਚਾਹਤ ਹੁੰਦੀ ਆ। ਅਸੀਂ ਵੀ ਕੋਸ਼ਿਸ਼ ਕਰਦੇ ਹਾਂ, ਜੇ ਮੰਨ ਲਓ ਕੋਈ ਵਧੀਆ ਬੁਲਾਰਾ, ਤਾਂ ਅਸੀਂ ਰੀਸ ਕਰਦੇ ਹੋਇਆਂ ਕਹਿੰਦੇ ਵੀ ਅਸੀਂ ਵੀ ਉਸ ਤਰ੍ਹਾਂ ਦਾ ਬੋਲ ਸਕੀਏ, ਸਾਡੇ ਅੰਦਰ ਵੀ ਇਹ ਗੁਣ ਪੈਦਾ ਹੋਵੇ। ਅਸੀਂ ਉਹਦੀ ਕੋਸ਼ਿਸ਼ ਕਰਦੇ ਹਾਂ ਉਹਦੇ ਵਰਗਾ ਬਣਨ ਦੀ। ਜੇਕਰ ਉਹ ਧਨਾਢ ਵਿਅਕਤੀ ਆ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਧਨਾਢ ਬਣੀਏ, ਜਾਂ ਜਿਸ ਤਰ੍ਹਾਂ ਦਾ ਕੋਈ ਕਰਮ ਕਰ ਰਿਹਾ ਕੋਈ ਵਿਅਕਤੀ ਚੰਗਾ, ਜਿਹੜਾ ਕਿਸੇ ਪੱਖੋਂ ਵੀ ਸਾਡੇ ਤੋਂ ਅੱਗੇ ਆ ਸਾਥੋਂ, ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਕੋਈ ਵਿਦਵਾਨ ਆ ਜਾਂ ਕੋਈ ਧਾਰਮਿਕ ਵਿਅਕਤੀ ਆ, ਸੱਚਮੁੱਚ ਧਾਰਮਿਕ ਵਿਅਕਤੀ ਆ, ਉਹਦੀ ਬੜਾ ਲੋਕੀ ਜੈ ਜੈਕਾਰ ਕਰ ਰਹੇ ਆ, ਤਾਂ ਅਸੀਂ ਵੀ ਉਹਦੇ ਵਰਗਾ ਜਿਹੜਾ ਉਹ ਗੁਣ ਤਾਂ ਧਾਰਨ ਨਾ ਕਰੀਏ। ਜੇ ਮੰਨ ਲਓ ਉਦਾਹਰਨ ਵਜੋਂ ਕਿ ਧਾਰਮਿਕ ਵਿਅਕਤੀ ਆ, ਸੱਚਮੁੱਚ ਧਾਰਮਿਕ ਆ, ਤਾਂ ਉਹਦੇ ਜੈ ਜੈਕਾਰ ਹੋਈ ਆ, ਲੋਕੀ ਬੜਾ ਸਨਮਾਨ ਕਰ ਰਹੇ ਆ। ਹੁਣ ਰੀਸ ਵਿੱਚ ਕੀ ਆ ਕਿ ਮੈਂ ਉਹਦੇ ਗੁਣ ਤਾਂ ਧਾਰਨ ਨਾ ਕਰਾਂ ਕਿ ਵੀ ਉਹਦੀ ਇਹ ਜੈ ਜੈਕਾਰ ਹੋ ਰਹੀ ਆ, ਪੂਜਾ ਹੋ ਰਹੀ ਆ, ਉਹਦੇ ਗੁਣਾਂ ਕਰਕੇ ਹੋ ਰਹੀ ਆ, ਪਰ ਮੈਂ ਉਹ ਗੁਣ ਤਾਂ ਧਾਰਨ ਨਾ ਕਰਾਂ, ਪਰ ਕੇਵਲ ਉਹਦਾ ਜੇ ਉਹਦੇ ਵਰਗਾ ਲਿਬਾਸ ਪਹਿਨ ਲਵਾਂ, ਉਹਦੇ ਵਰਗੀ ਬੋਲ ਬਾਣੀ ਜਿਹੜੀ ਆ ਉਹ ਬਣਾਉਣ ਦੀ ਕੋਸ਼ਿਸ਼ ਕਰਾਂ, ਜਿਵੇਂ ਉਹ ਬੈਠਦਾ ਉਸ ਤਰ੍ਹਾਂ ਮੈਂ ਬੈਠਣਾ ਉੱਠਣਾ ਸ਼ੁਰੂ ਕਰ ਦੇਵਾਂ, ਇਹ ਰੀਸ ਆ। ਤੇ ਲਈ ਈਰਖਾ ਤੇ ਰੀਸ ਵੀ ਜਿਹੜਾ ਉਹ ਇੱਥੇ ਜਿਹੜਾ ਉਹ ਸਮਾਨਤਾ ਹੁੰਦਿਆਂ ਹੋਇਆਂ ਵੀ ਇੱਕ ਜਿਹੜਾ ਉਹ ਫਰਕ ਆ।
ਠੀਕ। ਨਹੀਂ, ਇਹ ਬੜੀ ਵਧੀਆ ਤਰੀਕੇ ਦੱਸਿਆ ਤੁਸੀਂ ਕਿ ਈਰਖਾ ਤੇ ਰੀਸ ਵਿੱਚ ਕੀ ਫਰਕ ਆ ਗਿਆ। ਪੋਜ਼ਿਟਿਵ ਪੱਖ ਜਿਹੜਾ ਉਹ ਲੈ ਕੇ ਚੱਲਣਾ। ਜੇ ਪੋਜ਼ਿਟਿਵ ਪੱਖ ਨਾਲ ਕੀਤਾ ਜਾਏ ਤਾਂ ਉਹ ਰੀਸ ਵਿੱਚੋਂ ਚੰਗੀ ਉਮੀਦ ਨਿਕਲ ਸਕਦੀ ਆ ਤੇ ਉਹ ਡਿਵੈਲਪ ਵੀ ਹੋ ਸਕਦਾ ਬੰਦਾ। ਮੰਨ ਲਓ ਕੋਈ ਅਚੀਵਮੈਂਟ ਹੀ ਹੈ, ਕੋਈ ਰੀਸ ਕਰਕੇ ਮੈਂ ਐਫਰਟ ਕਰਕੇ, ਉਹਦੇ ਪਿੱਛੇ ਐਫਰਟ ਕਰਕੇ ਉਹਦੀ ਰੀਸ ਕਰਦਾ। ਕੋਈ ਬੱਚਾ ਇੱਕ ਬੜਾ ਚੰਗਾ ਪੜ੍ਹਨ ਦਾ, ਦੂਜਾ ਬੱਚਾ ਚਾਹੁੰਦਾ ਈਰਖਾ ਨਾ ਕਰਦਾ ਹੋਇਆ ਕਿ ਮੈਂ ਐਫਰਟ ਕਰਾਂ ਤੇ ਮੈਂ ਵੀ ਅਚੀਵ ਕਰਾਂ, ਜੀ। ਰੀਸ ਕਰਾਂ, ਤੇ ਉਹ ਪੋਜ਼ਿਟਿਵ ਪੱਖ ਹੈ। ਪਰ ਜੇ ਦੂਜੇ ਪਾਸੇ ਜਿੱਦਾਂ ਤੁਸੀਂ ਕਿਹਾ ਕਿ ਬਿਲਕੁਲ ਹੀ ਖਿੱਚ ਲਓ ਦੂਜੇ ਨੂੰ ਕਹਿਣਾ ਹੀ ਕੁਝ ਨਹੀਂ, ਜਾਂ ਮਤਲਬ ਉਹਦੇ ਕੋਲ ਨਹੀਂ ਹੋਣੀ ਚਾਹੀਦੀ ਚੀਜ਼, ਜਾਂ ਉਹਦੇ ਕਿਸੇ ਉਹ ਐਫਰਟ ਨਾਲ, ਤੇ ਫਿਰ ਉਹ ਰੀਸ ਜਿਹੜੀ ਆ ਉਹ ਨੈਗੇਟਿਵ ਪੱਖ ਵਿੱਚ ਵੀ
ਉਹ ਈਰਖਾ ਵਾਲਾ ਪੱਖ ਜਿਹੜਾ ਭਾਰੂ ਆ।
ਹਾਂ, ਭਾਰੂ ਆ।
ਦੇਖੋ, ਜਿਹੜੀ ਰੀਸ ਹੈਗੀ ਆ, ਰੀਸ ਦੇ ਜਿਹੜੇ ਦੋ ਪਹਿਲੂ ਆ ਮੁੱਖ ਰੂਪ ਵਿੱਚ, ਜਿਹਦਾ ਤੁਸੀਂ ਜ਼ਿਕਰ ਕੀਤਾ, ਹਾਂਜੀ, ਕਿ ਰੀਸ ਦਾ ਇੱਕ ਪੱਖ ਸਲਾਹਿਆ ਗਿਆ ਆ। ਹਾਂਜੀ। ਉਹ ਗੁਰਬਾਣੀ ਵਿੱਚ ਵੀ ਸਲਾਹਿਆ ਗਿਆ, ਬਲਕਿ ਹਰ ਧਰਮ ਵਿੱਚ ਉਹਨੂੰ ਸਲਾਹਿਆ ਗਿਆ।
ਠੀਕ ਹੈ।
ਜੇ ਅਸੀਂ ਇੰਜ ਆਖੀਏ ਕਿ ਜੇ ਧਰਮ ਦੁਨੀਆ ਦੀ ਗੱਲ ਕਰੀਏ, ਤਾਂ ਧਰਮ ਦੀ ਦੁਨੀਆ ਵਿੱਚ ਜੇ ਜਿਹੜੇ ਰਹਿਬਰ ਹੋਏ ਆ, ਗੁਰੂ ਪੀਰ ਹੋਏ ਆ, ਪੈਗੰਬਰ ਹੋਏ ਆ, ਤਾਂ ਉਹਨਾਂ ਵਰਗਾ ਬਣਨ ਲਈ ਹੀ ਤਾਂ ਕਿਹਾ ਗਿਆ। ਦੂਜੇ ਸ਼ਬਦਾਂ ਵਿੱਚ ਉਹਨਾਂ ਦੀ ਰੀਸ ਕਰਨ ਲਈ ਤੇ ਆਖਿਆ ਗਿਆ।
ਠੀਕ ਹੈ।
ਪਰ ਹਾਂ, ਆਪਾਂ ਅੱਗੇ ਜਾ ਕੇ ਖੈਰ ਵਿਚਾਰਾਂਗੇ ਕਿ ਹੁੰਦਾ ਕੀ ਆ ਕਿ ਜਿਹੜੇ ਐਸੇ ਆਦਰਸ਼ਕ ਮਨੁੱਖ ਆ, ਪ੍ਰਾਣੀ ਆ, ਉਹਨਾਂ ਦੀ ਰੀਸ ਤਾਂ ਕਰ ਰਹੇ ਆ। ਧਾਰਮਿਕ ਦੁਨੀਆ ਵਿੱਚ ਕੀ ਹੋਇਆ ਕਿ ਜਿਹੜੇ ਉਹਨਾਂ ਦੇ ਗੁਣ ਸੀਗੇ, ਜੋ ਉਹਨਾਂ ਦਾ ਆਚਰਨ ਸੀਗਾ, ਖੂਬੀ ਸੀਗੀ, ਜਿਹੜੇ ਦੈਵੀ ਗੁਣ ਸੀਗੇ, ਉਹਨਾਂ ਦੀ ਜਿਹੜੀ ਚਰਚਾ ਉਹ ਘੱਟ ਹੋਣ ਲੱਗ ਪਈ। ਪਰ ਉਹਨਾਂ ਦਾ ਜਿਹੜਾ ਲਿਬਾਸ ਸੀ, ਜੋ ਰਾਹੁ ਰੀਤ ਸੀ, ਜੋ ਉਹਨਾਂ ਦੀ ਬੋਲਬਾਣੀ ਸੀ, ਜੋ ਭਾਸ਼ਾ ਸੀ, ਬੋਲੀ ਸੀ, ਉਹਦੇ ਉੱਤੇ ਜ਼ਿਆਦਾ ਜ਼ੋਰ ਦੇਣ ਲੱਗ ਪਏ। ਇਸ ਲਈ ਜਿਹੜੇ ਵੀ ਜਾਗਰੂਕ ਪੁਰਸ਼ ਹੋਏ ਆ, ਤਾਂ ਗੁਰਬਾਣੀ ਦੇ ਪੱਖ ਤੇ ਆਪਾਂ ਅੱਗੇ ਜਾ ਕੇ ਚਰਚਾ ਕਰਾਂਗੇ ਕਿ ਜੇਕਰ ਉਹ ਨਿਖੇਧੀ ਕੀਤੀ ਗਈ ਹੋਈ ਆ, ਉਹ ਇਸ ਚੀਜ਼ ਦੀ ਕੀਤੀ ਗਈ ਹੋਈ ਆ ਕਿ ਆਮ ਜਿਹੜਾ ਮਨੁੱਖ ਜਿਹੜਾ ਉਹ ਚੰਗੇ ਗੁਣਾਂ ਨੂੰ ਅਪਣਾਉਣ ਦੀ ਬਜਾਏ ਜਿਹੜੇ ਕਿ ਉਹ ਵੀ ਪੱਖ ਠੀਕ ਆ ਆਪਣੀ ਥਾਂ, ਉਹ ਕੋਈ ਮਾੜਾ ਪੱਖ ਨਹੀਂ, ਪਰ ਜੇਕਰ ਉਹਨਾਂ ਦੀ ਜਿਸ ਕਰਕੇ ਉਹਨਾਂ ਦੀ ਵਡਿਆਈ ਆ, ਮਹਿਮਾ, ਗੁਣਗਾਨ ਹੋ ਰਿਹਾ, ਉਹ ਪੱਖ ਅਸੀਂ ਨਜ਼ਰਅੰਦਾਜ਼ ਕਰਕੇ ਕੇਵਲ ਉਹਨਾਂ ਵਰਗਾ ਲਿਬਾਸ ਪਹਿਨ ਲਈਏ। ਅਸੀਂ ਦੇਖਦੇ ਹਾਂ ਕਈ ਵਾਰ ਈਵਨ ਜਿਹੜੇ ਧਰਮ ਵਿੱਚ ਵਿਸ਼ਵਾਸ ਨਹੀਂ ਰੱਖਦੇ।
ਬੜੀ ਇੰਪੋਰਟੈਂਟ ਗੱਲ ਹੈ ਇਹ, ਸਾਰੇ ਦੇਖਣ ਵਾਲਿਆਂ ਨੂੰ ਇਹ ਇੰਪੋਰਟੈਂਟ ਗੱਲ ਹੈ, ਕਿਉਂਕਿ ਇਹਦੇ ਵਿੱਚ ਭਾਈ ਸਾਹਿਬ ਤੁਹਾਨੂੰ ਦੱਸ ਰਹੇ ਆ ਕਿ ਕਿਸ ਤਰੀਕੇ ਨਾਲ ਸਾਡੇ ਵਿੱਚ ਜਿਹੜੇ ਕਈ ਵਾਰੀ ਐਵੇਂ ਅਸੀਂ ਦੇਖ ਕੇ, ਕੱਪੜੇ ਦੇਖ ਕੇ, how we evaluate a person, ਜਾਂ ਉਹਨੂੰ ਕਿੱਦਾਂ ਕਰਦੇ ਆ, ਉਸ ਪਹਿਲੂ ਨੂੰ ਧਿਆਨ ਵਿੱਚ ਰੱਖਣਾ। ਹਾਂਜੀ ਭਾਈ ਸਾਹਿਬ, ਸੌਰੀ, ਮੈਂ ਵਿੱਚ
ਨਹੀਂ, ਨਹੀਂ, ਤੁਸੀਂ ਚੰਗਾ ਕੀਤਾ, ਹੋਰ ਕਲੈਰਿਟੀ ਜਿਹੜੀ ਉਹ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਇਹ ਦੇਖੋ, ਇਹ ਚੱਲਦਾ ਇਸ ਲਈ ਜਦੋਂ ਧਰਮ ਦੀ ਦੁਨੀਆ ਵਿੱਚ ਆਪਾਂ ਰੀਸ ਦੀ ਗੱਲ ਕਰ ਰਹੇ ਸੀ ਕਿ ਰੀਸ ਦਾ ਜਿਹੜਾ ਇਹ ਪਹਿਲੂ ਆ, ਇਹ ਤਾਂ ਬੜਾ ਸਲਾਹਿਆ ਗਿਆ ਔਰ ਹਰ ਚੰਗੇ ਮਨੁੱਖ ਨੇ ਇਸ ਗੱਲ ਤੇ ਜ਼ੋਰ ਦਿੱਤਾ। ਉਹ ਧਰਮ ਦੀ ਦੁਨੀਆ ਵਿੱਚ ਵਿਸ਼ੇਸ਼ ਤੌਰ ਤੇ ਜ਼ੋਰ ਦਿੱਤਾ ਜਾ ਰਿਹਾ। ਪਰ ਧਰਮ ਦੀ ਦੁਨੀਆ 'ਚ ਆਮ ਤੌਰ ਤੇ ਕੀ ਬਣੇ, ਧਰਮ ਤੋਂ ਜਿਹੜੇ ਵਿਸ਼ਵਾਸ ਨਹੀਂ ਰੱਖਦੇ, ਉਹ ਵੀ ਜਿਨ੍ਹਾਂ ਨੂੰ ਆਦਰਸ਼ਕ ਮਨੁੱਖ ਮੰਨਦੇ ਆ, ਜਾਂ ਕਈ ਮੰਨ ਲਓ ਜਿਹੜੇ ਏਥੀਸਟ ਮਨੁੱਖ ਹੈਗੇ ਆ, ਉਹ ਕਈ ਵਾਰ ਲੈਨਨ ਵਰਗੀ ਦਾੜ੍ਹੀ ਬਣਾ ਕੇ ਸਮਝਦੇ ਆ, ਹਾਂ, ਬਈ ਅਸੀਂ ਉਹਦੇ ਗੁਣ ਨਹੀਂ ਅਪਣਾਉਂਦੇ, ਜੋ ਉਹਨੇ ਦਿੱਤਾ, ਉਹ ਨਹੀਂ ਦਾ ਜਿਹੜਾ ਕਿ ਉਹਦੇ ਵਰਗਾ ਸ਼ੇਪ ਜਿਹੜੀ ਆ। ਹਾਂ। ਜਿਵੇਂ ਭਗਤ ਸਿੰਘ ਆ, ਭਗਤ ਸਿੰਘ ਵਰਗੀ ਪੱਗ ਬੰਨ੍ਹ ਕੇ ਕੀ ਬੰਨ੍ਹਦੇ, ਅਸੀਂ ਬੜੇ ਸੁਤੰਤਰ, ਬੜੇ ਹੋ ਗਏ ਆ, ਬਣ ਗਏ ਆ।
ਤਰ੍ਹਾਂ ਦੇ ਬਣ ਗਏ।
ਪਰ ਇਹ ਜਿਹੜਾ ਹਰ ਪੱਖ ਦੇਖਣਾ ਪੈਂਦਾ, ਜਿਹੜਾ ਇਹਦੇ ਨੈਗੇਟਿਵ ਪੱਖ ਆ, ਜਿਹੜਾ ਪੋਜ਼ਿਟਿਵ ਪੱਖ ਹੈਗਾ, ਉਹਦਾ ਤਾਂ ਉਹਨੂੰ ਤਾਂ ਕੋਈ ਮਾੜਾ ਕਹਿ ਸਕਦਾ ਹੀ ਨਹੀਂ। ਉਹ ਤਾਂ ਬਲਕਿ ਉਹਦੇ ਲਈ ਬੰਦੇ ਨੂੰ ਉਤਸ਼ਾਹਿਤ ਕੀਤਾ ਗਿਆ।
ਠੀਕ ਹੈ।
ਜੇ ਆਪਾਂ ਚੰਗੇ ਮਨੁੱਖਾਂ ਦੀ ਉਦਾਹਰਨ ਦਿੰਦੇ ਹਾਂ, ਉਦਾਹਰਨ ਦਾ ਮਕਸਦ ਇੰਨਾ ਹੀ ਆ ਨਾ ਕਿ ਵੀ ਅਸੀਂ ਇਹ ਸੁਣ ਕੇ, ਪੜ੍ਹ ਕੇ, ਬੁੱਝ ਕੇ, ਦੇਖ ਕੇ ਅਸੀਂ ਉਹਨਾਂ ਵਰਗੇ ਬਣ ਸਕੀਏ। ਉਹਨਾਂ ਦੀ ਜਿਹੜੇ ਦੈਵੀ ਗੁਣ ਆ, ਜਿਨ੍ਹਾਂ ਕਾਰਨ ਉਹਨਾਂ ਦੀ ਮਹਿਕ ਜਿਹੜੀ ਆ ਉਹ ਅੱਜ ਤੱਕ ਅਸੀਂ ਮਾਣ ਰਹੇ ਹਾਂ, ਅਸੀਂ ਉਹਨਾਂ ਦੀ ਜਿਹੜੇ ਪਦ ਚਿੰਨ੍ਹਾਂ ਤੇ ਚੱਲ ਸਕੀਏ। ਇਸ ਜਿਹੜਾ ਰੀਸ ਦਾ ਇਹ ਪੱਖ ਆ, ਇਸ ਪੱਖ ਨੂੰ ਕਿਸੇ ਨੇ ਵੀ ਨਹੀਂ ਨਕਾਰਿਆ।
ਠੀਕ ਹੈ।
ਬਲਕਿ ਹਾਂ, ਇਹ ਠੀਕ ਆ ਕਿ ਕਈ ਵਾਰਾਂ ਜਿਹੜੀ ਨਕਲ ਆ, ਕਾਪੀ ਆ, ਉਹਨੂੰ ਰੀਸ ਨਾਲ ਰਲ ਗੱਡ ਕਰ ਦਿੰਦੇ ਆ, ਪਰ ਇਹ ਥੋੜ੍ਹਾ ਬਹੁਤੀ ਇਹਨਾਂ ਦੀ ਸਮਾਨਤਾ ਹੁੰਦਿਆਂ ਹੋਇਆਂ ਵੀ ਇਹ ਸਮਾਨ ਨਹੀਂ ਗੇ। ਮਤਲਬ ਇਹਨਾਂ 'ਚ ਕਾਫੀ ਜਿਹੜੀ ਆ ਉਹ ਇਹ ਚੀਜ਼ ਕੋਈ ਸਮਾਨ ਹੈਗੀ ਸਮਾਨਤਾ ਵਿੱਚ, ਪਰ ਸਮਾਨਤਾ ਹੁੰਦਿਆਂ ਵੀ ਇਹਨਾਂ 'ਚ ਇੱਕ ਵੱਖਰਾਪਨ ਆ। ਖੈਰ, ਆਪਾਂ ਅੱਗੇ ਜਾ ਕੇ ਜ਼ਰੂਰ ਇਸ ਪੱਖ ਨੂੰ ਲਵਾਂਗੇ। ਤੇ ਫਿਲਹਾਲ ਜਿਹੜਾ ਉਹ ਆਪਾਂ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਆ, ਦਰਸਾ ਰਹੇ ਹਾਂ ਕਿ ਜਿਹੜਾ ਪੋਜ਼ੀਟਿਵ ਪੱਖ ਆ, ਪੋਜ਼ੀਟਿਵ ਪੱਖ ਤਾਂ ਸਲਾਹਿਆ ਗਿਆ, ਸਲਾਹੁਣ ਯੋਗ ਆ। ਹਾਂਜੀ। ਔਰ ਹਰ ਮਨੁੱਖ ਨੂੰ ਉਹ ਧਾਰਨ ਕਰਨ ਯੋਗ ਆ, ਉਹ ਰੀਸ ਕਰਨੀ ਬਣ ਆਈ ਆ। ਪਰ ਇੱਥੇ ਜਿਹੜਾ ਰੀਸ ਦਾ ਵਿਸ਼ੇਸ਼ ਤੌਰ ਤੇ ਜਿਹੜਾ ਆਮ ਜਿਹੜਾ ਉਹ ਨੈਗੇਟਿਵ ਵਾਲਾ ਪੱਖ ਆ, ਜਿਹਦੇ ਵਿੱਚ ਕੀ ਆ ਕਿ ਬੰਦਾ ਉਹ ਗੁਣ ਧਾਰਨ ਨਹੀਂ ਕਰ ਰਿਹਾ, ਪਰ ਕੇਵਲ ਉਹਦੀ ਰੀਸ ਕਰ ਰਿਹਾ ਕਿ ਉਹ ਉਹਦੇ ਵਰਗਾ ਜਿਹੜਾ ਬਣਨ ਦੀ ਕੋਸ਼ਿਸ਼ ਕਰ ਰਿਹਾ, ਪਰ ਹੈ ਨਹੀਂ। ਤਾਂ ਉਹਦੇ ਕਰਕੇ ਹੀ ਹੈ ਕਿ ਉਹਨੂੰ ਸ਼ਰਮਿੰਦਗੀ ਉਠਾਉਣੀ ਪੈਂਦੀ ਆ, ਉਹਨੂੰ ਜਿਹੜਾ ਉਹ ਕਈ ਤਰ੍ਹਾਂ ਦਾ ਉਹਦਾ ਵਿਰੋਧ ਵੀ ਹੁੰਦਾ, ਉਹਨੂੰ ਕਈ ਵਾਰ ਇੰਨੀ ਮਾਯੂਸਤਾ ਹੁੰਦੀ ਆ ਕਿ ਉਹ ਡਾਢਾ ਡਿਪਰੈਸ਼ਨ ਵਿੱਚ ਵੀ ਚਲਾ ਜਾ ਸਕਦਾ। ਉਸ ਕਾਰਨ ਜੋ ਕਰਨਾ ਚਾਹੁੰਦਾ ਸੀਗਾ, ਉਹਨੇ ਆਪਣੀ ਜੱਗ ਹਾਸੀ ਕਰਾਉਣ ਦਾ ਕਾਰਨ ਬਣ ਜਾਂਦੀ ਉਹਦੀ ਜਿਹੜੀ ਉਹ ਰੀਸ ਆ। ਤੋ ਆਪਾਂ ਰੀਸ ਦੀ ਵਿਸ਼ੇਸ਼ ਤੌਰ ਤੇ ਜਿਹੜਾ ਇਹ ਪਹਿਲੂ ਆ, ਇਹ ਪੱਖ ਆ, ਆਪਾਂ ਇਹਦੀ ਹੀ ਚਰਚਾ ਕਰ ਰਹੇ ਹਾਂ ਜੀ।
ਠੀਕ ਹੈ। ਹੁਣ ਅਗਲੀ ਗੱਲ ਇਹ ਹੈ ਕਿ ਕੀ ਇੱਕ ਇਨਸਾਨ, ਜਿੱਦਾਂ ਅਸੀਂ ਪਹਿਲੇ ਕਿਹਾ ਕਿ ਕੀ ਈਰਖਾ ਜਿਹੜੀ ਆ ਉਹ ਕੁਦਰਤੀ ਵਰਤਾਰਾ, ਪਰ ਰੀਸ ਕਰਨਾ ਕੀ ਅਸੀਂ ਬਚਪਨ ਤੋਂ ਟ੍ਰੇਨਿੰਗ ਦਿੰਦੇ ਹਾਂ ਬੱਚਿਆਂ ਨੂੰ ਜਾਂ ਆਪ ਹੀ ਟ੍ਰੇਨ ਹੁੰਦੇ ਹਾਂ, ਜਾਂ ਇਹ ਕੁਦਰਤੀ ਵਰਤਾਰਾ ਹੈ ਕਿ ਅਸੀਂ ਦੇਖਾ ਦੇਖੀ ਕਰਨ ਲੱਗ ਪੈਂਦੇ ਹਾਂ?
ਹਾਂ, ਦੇਖੋ, ਜਿਹੜੀ ਇਹ ਚੀਜ਼ ਹੈਗੀ ਆ, ਇਹ ਕੁਦਰਤੀ ਵਰਤਾਰਾ ਆਪਾਂ ਇੱਕ ਪੱਖੋਂ ਕਹਿ ਸਕਦੇ ਹਾਂ, ਇੱਕ ਐਂਗਲ ਤੋਂ, ਕਿ ਕੁਦਰਤ ਨੇ ਸਾਡੇ ਅੰਦਰ ਇੱਕ ਕੈਪੈਸਿਟੀ ਰੱਖੀ ਹੋਈ ਆ। ਜੇ ਉਹ ਅੰਸ਼ ਸਾਡੇ ਅੰਦਰ ਨਾ ਹੋਵੇ ਤਾਂ ਸਾਨੂੰ ਕੋਈ ਸਿਖਾ ਨਹੀਂ ਸਕਦਾ। ਤਾਂ ਹਰ ਚੀਜ਼ ਜਿਹੜੀ ਅਸੀਂ ਜਿਹੜਾ ਬੱਚੇ ਨੂੰ ਵੀ ਸਿਖਾਉਂਦੇ ਹਾਂ, ਅਸੀਂ ਜਿਹੜੇ ਸੰਸਕਾਰ ਦ੍ਰਿੜ ਕਰਾਉਂਦੇ ਹਾਂ, ਤਾਂ ਕੀ ਆ, ਹਾਂ, ਉਹਨੂੰ ਅਸੀਂ ਉਦਾਹਰਨ ਦਿੰਦੇ ਹਾਂ, ਦੇਖ ਤੇਰਾ ਬਾਪ ਕੈਸਾ ਸੀ, ਦਾਦਾ ਇਹੋ ਜਿਹਾ ਸੀਗਾ, ਜਾਂ ਫਿਰ ਕਹਿੰਦੇ ਹਾਂ ਗੁਰੂ ਸਾਹਿਬ ਨੂੰ ਸਾਡੇ ਦੇਖੋ, ਉਹਨਾਂ ਕੀ ਕੁਰਬਾਨੀਆਂ ਕੀਤੀਆਂ, ਕਿਹੋ ਜਿਹਾ ਜੀਵਨ ਜੀਵੇ ਆ।
ਠੀਕ ਹੈ।
ਅਸੀਂ ਚੰਗੇ ਬੰਦੇ ਦੇ ਉਦਾਹਰਨ ਦਿੰਦੇ ਹਾਂ। ਉਹ ਦੇਣ ਦਾ ਮਕਸਦ ਇੰਨਾ ਹੀ ਆ ਵੀ ਅਸੀਂ ਰੀਸ ਕਰੀਏ ਉਹਨਾਂ ਦੀ।
ਰੀਸ ਕਰੀਏ।
ਇਸ ਲਈ ਕਈ ਵਾਰ ਅਸੀਂ ਆਮ ਤੌਰ ਤੇ ਜਿਹੜਾ ਸਾਡੇ ਪਰਿਵਾਰ ਵਿੱਚ ਜਾਂ ਸਾਡੇ ਰਿਸ਼ਤੇਦਾਰਾਂ ਵਿੱਚ, ਸੱਜਣਾਂ ਮਿੱਤਰਾਂ ਵਿੱਚ ਆਂਢ ਗੁਆਂਢ ਚੰਗਾ ਵਿਅਕਤੀ ਹੁੰਦਾ, ਤਾਂ ਅਸੀਂ ਬੱਚਿਆਂ ਨੂੰ ਕਹਿਣਾ, "ਵੇਖ ਉਹਦੇ ਵੱਲ ਦੇਖ, ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰ, ਦੇਖੋ ਉਹਦਾ ਕਿੱਥਾਂ ਸਨਮਾਨ ਹੋ ਰਿਹਾ। ਤੇ ਇਸ ਲਈ ਅਸੀਂ ਇਸ ਪੱਖੋਂ ਆਪਾਂ ਕਹਿ ਸਕਦੇ ਹਾਂ ਕਿ ਇਹ ਮੈਨ ਮੇਡ ਵੀ ਹੈ, ਬੰਦੇ ਦੀ ਜਿਹੜੀ ਆ, ਇਹ ਬੰਦੇ ਦੀ ਉਪਜ ਵੀ ਆ, ਕਿਉਂਕਿ ਇਹ ਇਸ ਗੱਲ ਤੇ ਨਿਰਭਰ ਕਰ ਰਿਹਾ ਕਿ ਰੀਸ ਕਿਹੋ ਜਿਹੀ ਸਿਖਾਈ ਜਾ ਰਹੀ ਹੈ ਕਰਨ ਲਈ। ਜਿਹੜਾ ਚੰਗਾ ਜਾਂ ਮਾੜਾ ਪੱਖ ਆ, ਉਹ ਇਸ ਗੱਲ ਤੇ ਹੈ ਕਿ ਬੰਦਾ ਰੀਸ ਕਿਸ ਦੀ ਕਰ ਰਿਹਾ। ਅਸੀਂ ਇਹ ਦੇਖਦੇ ਹਾਂ ਕਿ ਸਮਾਜ ਵਿੱਚ, ਸੁਸਾਇਟੀ ਵਿੱਚ ਕਈ ਜਿਹੜੇ ਬੰਦੇ ਆ, ਉਹ ਚੰਗੇ ਇਨਸਾਨ ਨਹੀਂ, ਪਰ ਮਨੁੱਖ ਉਹਨਾਂ ਦੀ ਵੀ ਰੀਸ ਕਰਕੇ ਉਹ ਕੰਮ ਕਰਨ ਲੱਗ ਪੈਂਦਾ। ਕਈ ਤੇ ਦੇਖੋ, ਕਈ ਤਾਂ ਜਿਹੜੀਆਂ ਚੋਰੀਆਂ, ਡਕੈਤੀਆਂ, ਈਵਨ ਕਈ ਥਾਂ ਜਿਹੜੇ ਗੈਂਗ ਰੇਪ ਆ, ਉਹ ਸਾਡੀਆਂ ਮੂਵੀਆਂ ਬਣ ਰਹੀਆਂ। ਜਦੋਂ ਪੁੱਛਿਆ ਗਿਆ, ਕਹਿੰਦੇ ਫਲਾਣੀ ਮੂਵੀ ਦੇਖੀ ਸੀ ਜੀ, ਮੂਵੀ ਤੋਂ ਪ੍ਰੇਰਨਾ ਲਈ ਆ ਕਿ ਚੋਰੀ ਇਸ ਤਰ੍ਹਾਂ ਕਰਨੀ ਆ, ਡਕੈਤੀ ਇਸ ਤਰ੍ਹਾਂ ਮਾਰਨੀ ਆ, ਜਾਂ ਈਵਨ ਰੇਪ ਜਾਂ ਹੋਰ ਇਹੋ ਜਿਹੇ ਕਤਲ, ਕਈ ਕਤਲ ਹੋਏ ਆ, ਉਹਨਾਂ ਨੇ ਉੱਥੋਂ ਰੀਸ ਕਰ ਲਈ ਉਹਨਾਂ ਦੀ, ਵੀ ਉਹ ਇਸ ਤਰ੍ਹਾਂ ਕਰਦੇ ਆ, ਅਸੀਂ ਵੀ ਇਸ ਤਰ੍ਹਾਂ ਕਰਕੇ ਦੇਖੀਏ। ਜੇ ਉਹ ਕਾਮਯਾਬ ਹੁੰਦੇ ਕਈ ਵਾਰ, ਉਹ ਦੇਖ ਕੇ ਵੀ ਅਸੀਂ ਵੀ ਕਾਮਯਾਬ ਹੋਣ ਦੀ ਕੋਸ਼ਿਸ਼ ਕਰੀਏ।
ਠੀਕ ਹੈ।
ਤੋ ਇਸ ਲਈ ਜਿਹੜਾ ਅਸੀਂ ਜਿਹੜੀ ਆ ਉਹ ਕਈ ਸਿਖਾਉਂਦੇ ਆ, ਕਈ ਦੇਖ ਕੇ, ਸੁਣ ਕੇ, ਮਤਲਬ ਜਿਹੜਾ ਸਿੱਖਣ ਦੇ ਸਾਡੇ ਜਿਹੜੇ ਪੰਜ ਸੈਂਸਸ ਹੈਗੇ, ਜਿਹੜੇ ਸਾਡੀ ਇੰਦਰੀਆਂ ਜਿਹੜੀਆਂ, ਅਸੀਂ ਇਹਨਾਂ ਇੰਦਰੀਆਂ ਰਾਹੀਂ ਜਿਹੜੀ ਆ ਉਹ ਜਿਹੜੇ ਵੱਧ ਤੋਂ ਵੱਧ ਜਿਹੜਾ ਉਹ ਰੀਸ ਵਾਲਾ ਕੰਸੈਪਟ ਜਿਹੜਾ, ਸੰਕਲਪ ਜਿਹੜਾ, ਉਹਨੂੰ ਅਸੀਂ ਅਪਣਾਉਂਦੇ ਹਾਂ, ਚਾਹੇ ਸਾਨੂੰ ਕੋਈ ਸਿਖਾ ਰਿਹਾ ਚਾਹੇ ਨਹੀਂ ਸਿਖਾ ਰਿਹਾ, ਪਰ ਅਸੀਂ ਇਹ ਸੱਚ ਆ ਕਿ ਅਸੀਂ ਬਹੁਤ ਕੁਝ ਸਿੱਖਦੇ ਹਾਂ। ਰੀਸ ਨੂੰ ਰੀਸ ਕਹਿ ਲਈਏ, ਨਕਲ ਕਹਿ ਲਈਏ, ਇਹਦੇ ਦੋਵੇਂ ਪੱਖ ਆ, ਨਕਾਰਾਤਮਕ ਹੈਗੇ ਆ, ਸਕਾਰਾਤਮਕ ਹੈਗੇ ਆ। ਪਰ ਜਿਹੜਾ ਬੰਦਾ ਵੀ, ਹਰ ਜਿਹੜਾ ਚੰਗਾ ਇਨਸਾਨ ਆ, ਸੁਸਾਇਟੀ ਆ, ਉਹ ਕੋਸ਼ਿਸ਼ ਕਰਦੀ ਆ ਕਿ ਬੰਦੇ ਨੂੰ ਚੰਗਿਆਂ ਦੀ ਰੀਸ ਕਰਨ ਲਈ, ਜਿਹੜੇ ਚੰਗੇ ਗੁਣ ਆ, ਉਹਨਾਂ ਨੂੰ ਅਪਣਾਉਣ ਦੀ। ਤੋ ਇਸ ਲਈ ਅਸੀਂ ਮੈਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਵਰਤਾਰਾ ਜਾਂ ਚੰਗਾ ਜਾਂ ਮਾੜੇ ਦਾ, ਇਹ ਵੀ ਇਸ ਗੱਲ ਤੇ ਨਿਰਭਰ ਕਰ ਰਿਹਾ ਕਿ ਜਿਹੜਾ ਇਹ ਚੰਗਾ ਇਨਸਾਨ ਆ, ਜਿਹੜਾ ਇੰਜ ਆ ਕੇ ਜਿਹੜਾ ਹੁਕਮ ਨੂੰ ਬੁੱਝ ਰਿਹਾ, ਸਮਝ ਰਿਹਾ, ਤਾਂ ਉਹ ਚੰਗਿਆਂ ਦੀ ਰੀਸ ਕਰੂਗਾ। ਜਿਹੜਾ ਮਾੜਾ ਇਨਸਾਨ ਆ, ਭੈੜਾ ਇਨਸਾਨ ਆ, ਜਿਹੜਾ ਹੁਕਮ ਨੂੰ ਨਹੀਂ ਬੁੱਝਦਾ, ਤਾਂ ਉਹ ਮਾੜਿਆਂ ਦੀ ਰੀਸ ਕਰੂਗਾ। ਤੋ ਇਹ ਆਪਾਂ ਵਰਤਾਰਾ ਕਹਿ ਸਕਦੇ ਹਾਂ ਕਿ ਕੁਦਰਤੀ ਵਰਤਾਰਾ ਇਸ ਪੱਖੋਂ ਕਹਿ ਸਕਦੇ ਹਾਂ ਕਿ ਜਿਹੜਾ ਇਨਸਾਨ ਜਿਹੜਾ ਉਹ ਕਿਹੋ ਜਿਹੀ ਬਿਰਤੀ ਦਾ ਮਾਲਕ ਆ, ਉਹਦੇ ਕੈਸੇ ਸੰਸਕਾਰ ਆ, ਤਾਂ ਉਹਨੇ ਉਸ ਤਰ੍ਹਾਂ ਨਾਲ ਹੀ ਉਸ ਚੀਜ਼ ਨੂੰ ਗ੍ਰਹਿਣ ਕਰਨਾ। ਇੱਕ ਵਿਅਕਤੀ ਜਿਹੜਾ ਉਹ ਕਿਸੇ ਨੂੰ ਦੇਖ ਕੇ, ਦੋ ਹੀ ਜਿਹੜੇ ਪਹਿਲੂ ਹੁੰਦੇ ਆ, ਜਾਂ ਤੁਸੀਂ ਜਿਹੜਾ ਉਹ ਨੈਗੇਟਿਵ ਲੈ ਲਓ ਜਾਂ ਪੋਜ਼ਿਟਿਵ ਲੈ ਲਓ, ਇਹ ਸਾਡੇ ਤੇ ਨਿਰਭਰ ਕਰਦਾ। ਸਾਡੇ ਤੇ ਨਿਰਭਰ ਕਰਦਾ ਅਸੀਂ ਕਿਹੜਾ ਲੈਣਾ। ਉਹ ਸਾਡੇ ਜਿਹੜੇ ਸੰਸਕਾਰ ਆ, ਸਾਡੀ ਜਿਹੜੀ ਰੁਚੀ ਆ, ਸੁਭਾਅ, ਉਹਦੇ ਬੜਾ ਕੋਈ ਨਿਰਭਰ ਕਰ ਰਿਹਾ। ਇਸ ਕਰਕੇ ਜੇ ਕੁਦਰਤੀ ਆਪਾਂ ਇਸ ਪੱਖੋਂ ਆਪਾਂ ਜ਼ਰੂਰ ਕਹਿ ਸਕਦੇ ਹਾਂ ਕੁਦਰਤੀ ਆ, ਪਰ ਜਿਹੜਾ ਦੂਜਾ ਪੱਖ ਆ, ਉਹ ਆਪਾਂ ਇਹ ਨਹੀਂ ਕਹਿ ਸਕਦੇ ਕੁਦਰਤੀ ਆ ਜੀ।
ਠੀਕ ਹੈ। ਨਹੀਂ, ਇਹਦੇ ਵਿੱਚ ਬੜੀ ਕਲੀਅਰ ਆ ਗਈ, ਪਰ ਕਈ ਵਾਰੀ ਇਹ ਹੈ ਕਿ ਰੀਸ ਕਰਕੇ ਅਸੀਂ ਤਰੱਕੀ ਵੀ ਤਾਂ ਕਰ ਲੈਂਦੇ ਹਾਂ, ਜਿੱਦਾਂ ਤੁਸੀਂ ਕਿਹਾ ਪੋਜ਼ਿਟਿਵ ਪੱਖ ਦੇ ਵਿੱਚ, ਭਾਵੇਂ ਕਿਹੜੀ ਤਰੱਕੀ ਹੋਵੇ, ਉਹ ਮੈਂ ਉਹਦੇ ਪਹਿਲੂ ਵਿੱਚ ਨਹੀਂ ਜਾ ਰਿਹਾ, ਮਟੀਰੀਅਲਿਸਟਿਕ ਜਾਂ ਦੂਸਰੇ ਪਾਸੇ।
ਕੋਈ ਸਾਨੂੰ ਚੰਗੀ ਚੀਜ਼ ਲੱਗਦੀ ਪੋਜ਼ੀਟਿਵ ਪੱਖ ਵਿੱਚੋਂ, ਅਸੀਂ ਦੇਖਦੇ ਹਾਂ ਕਿ ਇਹ ਬੰਦਾ ਬੜਾ ਅਚੀਵੇਬਲ ਹੈ, ਔਰ ਉਸ ਅਚੀਵਮੈਂਟ ਤੋਂ ਅਸੀਂ ਪ੍ਰਭਾਵਿਤ ਹੋ ਕੇ, ਜਿੰਨੀ ਮੈਂ ਇਸ ਕਰਕੇ ਕਹਿ ਰਿਹਾ ਕਿ ਦੁਨੀਆ ਦੀ ਜਿੰਨੀ ਹਿਊਮੈਨਿਟੀ ਦੀ ਹੈ, ਉਹਦੇ ਵਿੱਚ ਜਿਹੜਾ ਸਾਡੀ ਗਿਆਨ ਸੀ ਉਹ ਅੱਗੇ ਵੱਧਦਾ ਗਿਆ, ਪਾਸ ਔਨ ਹੁੰਦਾ ਗਿਆ।
ਜੀ।
ਪਿਛਲੀਆਂ ਜਨਰੇਸ਼ਨਾਂ ਤੋਂ ਸਾਨੂੰ ਪਾਸ ਔਨ ਹੋਇਆ, ਉਸ ਤੋਂ ਪਿੱਛੇ, ਉਸ ਤੋਂ ਪਿੱਛੇ, generation to generation pass on ਹੋਇਆ। ਉਹਦੇ ਵਿੱਚ ਰੀਸ ਦਾ ਬੜਾ ਇੰਪੋਰਟੈਂਟ ਫੈਕਟਰ ਹੈ, ਕਿਉਂਕਿ ਉਹ ਗਿਆਨ ਨੇ ਰੀਸ ਕਰਦਿਆਂ ਹੋਇਆਂ ਅਸੀਂ ਅੱਗੇ ਵਧੇ ਹਾਂ। ਉਹ ਠੀਕ ਹੈ ਕਿ ਉਹਦੇ ਨਵੀਂ ਅਚੀਵਮੈਂਟ ਆ ਗਈ ਤਾਂ ਫਿਰ ਅਸੀਂ ਉਹਨੂੰ ਚੇਂਜ ਕਰਤਾ, ਪਰ ਅੱਗੋਂ ਅਸੀਂ ਪਾਸ ਔਨ ਕਰਤੀ। ਜਿੱਦਾਂ ਅਸੀਂ ਪੁਰਾਣੇ ਵੇਲੇ ਮੰਨ ਲਓ ਅਸੀਂ ਝੋਨਾ ਕਿੱਦਾਂ ਕੱਢਦੇ ਸੀ, ਉਹ ਰੀਸ ਕਰਦਿਆਂ ਕਰਦਿਆਂ ਕਈ ਜਨਰੇਸ਼ਨਾਂ ਨਿਕਲ ਗਈਆਂ। ਉਸ ਤੋਂ ਬਾਅਦ ਮਸ਼ੀਨਾਂ ਆ ਗਈਆਂ, ਉਹਨਾਂ ਨੇ ਉਹਨੂੰ ਚੇਂਜ ਕਰਤਾ, ਬਟ ਰੀਸ ਤਾਂ ਕਰਦੇ ਰਹੇ। ਨੌਲੇਜ ਜਿਹੜੀ ਦੀ ਐਡਵਾਂਸਮੈਂਟ ਜਿਹੜੀ ਹੈ, ਉਹਦੇ ਵਿੱਚ ਰੀਸ ਦਾ ਬਹੁਤ ਵੱਡਾ ਰੋਲ ਹੈ। ਮਾਂ ਜਦੋਂ ਬੱਚੀ ਨੂੰ ਕੁਕਿੰਗ ਪੜ੍ਹਾਉਂਦੀ ਹੈ, ਰੀਸ ਨਾਲ ਹੀ ਪੜ੍ਹਾਉਂਦੀ ਹੈ ਨਾ।
ਜੀ।
ਸੋ ਉਹ ਆਸਪੈਕਟ ਤਾਂ ਇੱਕ ਡਿਵੈਲਪਮੈਂਟ ਦਾ ਆਸਪੈਕਟ ਹੈਗਾ ਨਾ ਰੀਸ ਦਾ।
ਨਾ ਜੀ, ਆਪਾਂ ਪਹਿਲਾਂ ਖੈਰ ਸ਼ੁਰੂ 'ਚ ਇਸ਼ਾਰਾ ਕਰ ਰਹੇ ਹਾਂ, ਕਿ ਰੀਸ ਜਿਹੜੀ ਆ, ਇਹ ਇੱਕ ਮਹੱਤਵਪੂਰਨ ਪਾਰਟ ਅਦਾ ਕਰ ਰਹੀ ਆ ਮਨੁੱਖ ਦੇ ਜੀਵਨ ਵਿੱਚ।
ਹਾਂਜੀ, ਮਨੁੱਖ ਦੇ ਜੀਵਨ, ਹਿਊਮੈਨਿਟੀ ਦੇ ਵਿੱਚ।
ਜਿਹੜਾ ਈਵਨ ਜਿਹੜੀ ਵਿਗਿਆਨਿਕ ਤੌਰ ਤੇ ਉਹ ਤਰੱਕੀ ਹੋਈ ਆ, ਹਾਂ, ਟੈਕਨੀਕਲ ਜੋ ਹੋਇਆ, ਇਹ ਜਿਹੜਾ ਇਹ ਦੇਖ ਕੇ ਹੀ ਹੋਇਆ, ਜੋ ਇਹਦੀ ਡਿਵੈਲਪਮੈਂਟ ਹੋਈ ਆ।
ਹਾਂਜੀ।
ਈਵਨ ਜਿਹੜਾ ਜੇ ਕੈਮਰੇ ਦੀ ਕਾਢ ਆ, ਦੂਰਬੀਨ ਦੀ ਕਾਢ ਆ, ਜਿਹੜੀ ਹਵਾਈ ਜਹਾਜ਼ ਦੀ ਆ, ਮਤਲਬ ਹਰ ਚੀਜ਼ ਵਿੱਚ ਜਿਹੜੀ ਆ, ਉਹ ਦੇਖ ਕੇ ਹੀ ਬੰਦੇ ਨੂੰ ਪ੍ਰੇਰਨਾ ਮਿਲੀ ਆ।
ਹਰ ਇੱਕ ਚੀਜ਼।
ਇਸ ਲਈ ਆਪਾਂ ਸ਼ੁਰੂ 'ਚ ਜਿਹੜੀ ਇਹ ਬੇਨਤੀ ਕਰ ਰਹੇ ਹਾਂ ਕਿ ਆਪਾਂ ਜਿਹੜਾ ਇਹਦਾ ਪੋਜ਼ੀਟਿਵ ਨਹੀਂ, ਜਿਹਦਾ ਖਾਸ ਤੌਰ ਤੇ ਨੈਗੇਟਿਵ ਪੱਖ ਜਿਹੜਾ, ਜਿਹਨੂੰ ਕਿ ਹਰ ਇੱਕ ਨੇ ਖਾਸ ਤੌਰ ਤੇ ਧਾਰਮਿਕ ਦੀ ਦੁਨੀਆ ਵਿੱਚ ਉਹਨੂੰ ਨਕਾਰਿਆ ਗਿਆ ਔਰ ਮਨੁੱਖ ਦੀ ਆਤਮ ਤਰੱਕੀ ਵਿੱਚ ਵੱਡੀ ਰੁਕਾਵਟ ਮੰਨਿਆ ਗਿਆ। ਉਹ ਜਿਹੜਾ ਆਮ ਤੌਰ ਤੇ ਵੀ ਜਿਹੜਾ ਮਨੁੱਖ ਦੀ ਜਿਹੜੀ ਹਾਲਤ ਆ, ਉਹ ਇੰਨੀ ਪਤਲੀ ਬਣਾ ਦਿੰਦਾ ਕਿ ਇਹਦੀ ਜਿਹੜੀ ਸਥਿਤੀ ਆ, ਬੜੀ ਹਾਸੋਹੀਣੀ ਬਣ ਜਾਂਦੀ ਆ। ਇਹ ਜਿਹੜਾ ਇਹ ਨਾ ਤਾਂ ਘਰ ਦਾ ਰਹਿੰਦਾ, ਨਾ ਘਾਟ ਦਾ ਰਹਿੰਦਾ। ਜਦੋਂ ਤੱਕ ਕਹਿੰਦਾ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਬੰਦੇ ਦੀ ਉਹ ਹਾਲਤ ਬਣ ਜਾਂਦੀ ਆ। ਅਸੀਂ ਮੁੱਖ ਰੂਪ ਵਿੱਚੋਂ ਕਿ ਇਸ ਪਹਿਲੂ ਦੀ ਚਰਚਾ ਕਰ ਰਹੇ ਹਾਂ, ਜਿਹੜਾ ਸਕਾਰਾਤਮਕ ਹੈਗਾ, ਉਹ ਤਾਂ ਬੜਾ ਜ਼ਰੂਰੀ ਆ। ਉਹ ਜਿਹੜੀ ਆ ਧਰਮ ਦੀ ਦੁਨੀਆ ਵਿੱਚ ਜੋ ਸਿੱਖਿਆ ਦਿੱਤੀ ਜਾ ਰਹੀ ਆ, ਉਹ ਚੰਗੇ ਦੀ ਰੀਸ ਕਰਨ ਲਈ ਕਿਹਾ ਕੀਤਾ ਜਾ ਰਿਹਾ। ਜੇ ਕਹਿ ਰਿਹਾ ਚੰਗੇ ਦੀ ਸੰਗਤ ਕਰੋ, ਬਿਲਕੁਲ। ਤੇ ਸੰਗਤ ਵਿੱਚ ਕੀ ਸਿੱਖਣਾ ਬੰਦੇ ਨੇ? ਇਹੀ ਸਿੱਖਣਾ ਕਿ ਜਾਂ ਸੰਗਤ ਜਾ ਕੇ ਹੋਰ ਤੇ ਕੋਈ ਕਰਨਾ ਨਹੀਂ, ਇਹੀ ਹੈ ਨਾ ਕਿ ਉਸ ਬੰਦੇ ਨੂੰ ਦੇਖ ਕੇ ਮਹਿਸੂਸ ਕਰਨਾ ਕਿ ਬਈ ਇਹ ਬੰਦਾ ਜਿਹੜਾ ਕਿੰਨਾ ਪਵਿੱਤਰ ਆ, ਕਿਹੋ ਜਿਹਾ ਇਹਦਾ ਸਾਦਾ ਜੀਵਨ ਆ, ਕਿਹੋ ਜਿਹੀ ਪਵਿੱਤਰਤਾ, ਕਿੰਨਾ ਆਤਮਿਕ ਬੁਲੰਦੀਆਂ ਨੂੰ ਛੂਹ ਰਿਹਾ।
ਨੂੰ ਦੇਖ ਕੇ
ਉਹਨੂੰ ਦੇਖ ਕੇ ਜਿਹੜਾ ਨਾ, ਦਿਨਾਂ ਦੇਖ ਮਨ ਚਾਉ ਉਠਾਉਂਦਾ, ਹਉ ਕਦ ਪਾਈ ਗੁਣ ਤਾਸਾ, ਪਾਵਨ ਬਾਣੀ ਦਾ ਫਰਮਾਨ ਆ। ਤੇ ਇਸ ਲਈ ਜਿਹੜਾ ਉਹ ਪੱਖ ਤੇ ਜਿਹੜਾ ਉਹ ਤੇ ਉਸ ਤੋਂ ਬਿਨਾਂ ਦੀ ਜਿੰਨੀ ਵੀ ਤਰੱਕੀ ਹੋਈ ਆ, ਚਾਹੇ ਉਹ ਸਮਾਜਿਕ ਖੇਤਰ ਵਿੱਚ ਆ, ਧਾਰਮਿਕ ਖੇਤਰ ਵਿੱਚ ਆ, ਆਰਥਿਕ ਖੇਤਰ ਵਿੱਚ ਆ, ਰਾਜਨੀਤਿਕ ਖੇਤਰ ਵਿੱਚ ਆ, ਜੋ ਵੀ ਆ, ਤਕਰੀਬਨ ਜਿਹੜੀ ਆ, ਉਹ ਸਾਰੀ ਜਿਹੜੀ ਆ, ਉਹ ਤੇ ਉਹ ਇਸੇ ਕਰਕੇ ਹੀ ਆ ਜਿਹੜੇ ਈਵਨ ਸਾਇੰਟਿਸਟ ਜੇ ਇਹਨਾਂ ਨੇ ਜੋ ਵੀ ਵਿਗਿਆਨੀਆਂ ਨੇ ਤਰੱਕੀ ਕੀਤੀ ਹੈ, ਉਹ ਦੇਖ ਕੇ ਹੀ ਆ ਨਾ।
ਬਿਲਕੁਲ।
ਉਸ ਨੂੰ ਅੱਗੇ ਜਿਹੜਾ ਉਹ ਕਰਦੇ ਗਏ।
ਉਹਦੇ ਵਿੱਚ ਮੈਂ ਐਡ ਕਰ ਦਵਾਂ ਕਿ ਈਵਨ ਜਿਹੜਾ ਪਹੀਏ ਦਾ ਮੈਕੈਨਿਜ਼ਮ ਸੀ, ਉਹ ਸਾਡੇ ਗੋਡੇ ਨੂੰ ਦੇਖ ਕੇ ਜਾਂ ਅਸੀਂ ਨੇਚਰ ਵਿੱਚੋਂ, ਜਿੱਦਾਂ ਭਾਈ ਸਾਹਿਬ ਨੇ ਕਿਹਾ ਹਵਾਈ ਜਹਾਜ਼, ਜੇ ਅਸੀਂ ਪੰਛੀਆਂ ਨੂੰ ਦੇਖਿਆ ਤੇ ਪੰਛੀਆਂ ਵਰਗੀ ਉੱਡਣ ਦੀ ਰੀਸ ਸਾਡੇ ਮਨ ਵਿੱਚ ਪੈਦਾ ਹੋਈ ਤਾਂ ਅਸੀਂ ਉਹ ਕੀਤਾ। ਉਹ ਜਿਹੜੇ ਪ੍ਰੋਸੈਸ ਹੈ ਕੁਦਰਤ ਦੇ ਵਿੱਚ ਜਿਹੜਾ ਵਰਤਾਰਾ ਵਰਤ ਰਿਹਾ, ਉਹਦੀ ਰੀਸ ਕਰਨ ਨਾਲ ਵੀ ਸਾਡੀ ਡਿਵੈਲਪਮੈਂਟ ਹੋਈ।
ਜਦੋਂ ਉਹ ਪੱਖ ਸਲਾਹਿਆ ਗਿਆ, ਉਹ ਜ਼ਰੂਰੀ ਆ।
ਉਹ ਬਹੁਤ ਇੰਪੋਰਟੈਂਟ ਹੈ ਕਿ ਹਰ ਪੱਖ, ਹਰ ਜੋ ਚੀਜ਼ ਅਸੀਂ ਦੇਖਦੇ ਹਾਂ, ਉਹ ਸਾਡੇ ਆਪਣੇ ਨੇਚਰ ਦੇ ਵਿੱਚ ਰੀਸ ਹੈ।
ਹਾਂ, ਇਸ ਲਈ ਅਸੀਂ ਸ਼ੁਰੂ ਵਿੱਚ ਜਿਹੜੀ ਗੱਲ ਕਰ ਰਹੇ ਹਾਂ ਨਾ, ਜਦੋਂ ਰੀਸ ਦੀ ਪਰਿਭਾਸ਼ਾ ਸੀਗੀ, ਬੜਾ ਕਲੀਅਰ ਆਏ ਉਹਦੇ 'ਚ ਕਿ ਰੀਸ ਕਹਿੰਦੇ ਕਿਹਨੂੰ ਆ।
ਹਾਂ, ਉਹਦੇ ਵਿੱਚ
ਇਸ ਕਰਕੇ ਜਿਹੜਾ ਉਹ ਇਹ ਚੀਜ਼ਾਂ ਨਹੀਂ ਰੀਸ ਵਿੱਚ ਨਹੀਂ ਆਉਂਦੀਆਂ, ਬਲਕਿ ਇਸ ਲਈ ਆਪਾਂ ਥੋੜ੍ਹਾ ਜਿਹਾ ਫਰਕ ਦਰਸਾਉਣ ਲਈ ਕਹਿੰਦੇ ਹਾਂ ਕਿ ਜਿਹੜਾ ਚੰਗਾ ਪੱਖ ਆ। ਹਾਂਜੀ। ਇਸ ਕਰਕੇ ਜਿਹੜਾ ਉਹ ਸ਼ੁਰੂ ਵਿੱਚ ਜਿਹੜੀ ਡੈਫੀਨੇਸ਼ਨ ਆ, ਉਹਦੇ ਬੜਾ ਸਪਸ਼ਟ ਆ ਕਿ ਰੀਸ ਅਸਲ ਵਿੱਚ ਜਿਹੜੀ ਆ ਹਾਨੀਕਾਰਕ ਆ, ਜਾਂ ਇਹਨੂੰ ਕਿਹਾ ਜਾਂਦਾ, ਜਿਹੜੀ ਕਿ ਆਤਮ ਰਸਤੇ ਵਿੱਚ ਰੁਕਾਵਟ ਬਣਦੀ ਆ, ਉਹ ਰੀਸ ਕੀ ਆ? ਜੀ।
ਠੀਕ ਹੈ। ਇਹਦਾ ਮਤਲਬ ਅਸੀਂ ਕਵਰ ਕੀਤੀ ਕਿ ਜੇ ਉਹਦਾ ਨੈਗੇਟਿਵ ਪੱਖ ਦੇਖ ਕੇ ਚੱਲੀਏ ਤਾਂ ਮਾੜੀ ਹੈ, ਉਹਦੇ ਨਾਲ ਨੁਕਸਾਨ ਵੀ, ਸੋ ਇਹਦੇ ਨਾਲ ਨੁਕਸਾਨ ਵੀ ਹੋ ਸਕਦਾ ਕਿਸੇ ਦਾ?
ਜੀ, ਨੁਕਸਾਨ ਜਿਹੜੇ ਆ ਉਹ ਥੋੜ੍ਹਾ ਵੀ ਨਹੀਂ, ਬਹੁਤ ਜ਼ਿਆਦਾ ਹੁੰਦਾ।
ਓਕੇ।
ਤਾਂ ਕਈ ਵਾਰ ਇਹ ਵੀ ਹੁੰਦਾ, ਦੇਖੋ, ਇਹ ਪੱਖ ਹੈਗਾ ਇਹਦਾ ਕਿ ਕਈ ਵਾਰ ਹੁੰਦਾ ਕਿ ਕਈ ਬੰਦਾ ਗਲਤ ਪੌੜੀ ਉੱਤੇ ਕਦਮ ਰੱਖ ਕੇ ਡੰਡੇ ਉੱਤੇ ਉਹ ਕਾਮਯਾਬ ਹੋ ਜਾਂਦਾ। ਉਹ ਜੋ ਦੇਖਦਾ ਵੀ ਜਿਹੜਾ ਬੰਦਾ ਇਹ ਕਾਮਯਾਬ ਹੋ ਗਿਆ ਤੇ ਮੈਂ ਕਿਉਂ ਨਹੀਂ ਹੋ ਸਕਦਾ, ਤੇ ਮੈਨੂੰ ਮਿਲ ਜਾਊਗੀ। ਜੇ ਮੰਨ ਲਓ ਕੋਈ ਡਰੱਗ ਦਾ ਧੰਦਾ ਕਰਦੇ ਆ, ਉਹਨਾਂ ਨੂੰ ਕਾਮਯਾਬੀ ਮਿਲਦੀ, ਉਹ ਕਾਨੂੰਨ ਦੇ ਪਕੜ ਵਿੱਚ ਨਹੀਂ ਆਉਂਦੇ, ਤਾਂ ਦੂਜਾ ਦੇਖ ਕੇ ਜਿਹੜਾ ਉਹਦਾ ਦੋਸਤ ਮਿੱਤਰ ਆ ਜਾਂ ਰਿਸ਼ਤੇਦਾਰ ਆ, ਦੇਖ ਕੇ ਕਹਿੰਦਾ ਵੀ ਇਹ ਹੋ ਗਿਆ, ਮੈਂ ਵੀ ਹੋ ਜਾਵਾਂ। ਤਾਂ ਕਈ ਵਾਰ ਕੀ ਹੁੰਦਾ ਕਿ ਮੁੜ ਕੇ ਉਹ ਮੁਸੀਬਤ 'ਚ ਫਸ ਜਾਂਦਾ। ਤੋ ਇਹ ਜਿਹੜੀ ਇਹੋ ਜਿਹੀ ਰੀਸ ਜਿਹੜੀ ਹੈ, ਜਿਹੜੀ ਮਾੜਿਆਂ ਦੀ ਰੀਸ ਕਰਨਾ, ਕਿਸੇ ਕੋਈ ਜਿਹੜਾ ਵੱਢੀ ਖੋਰ ਆਫੀਸਰ ਆ, ਜੇਕਰ ਉਹ ਵੱਢੀ ਲੈ ਕੇ ਕਾਮਯਾਬ ਹੋ ਰਿਹਾ ਜਾਂ ਮਹਿਲ ਮਾੜੀਆਂ ਖੜ੍ਹੀਆਂ ਕਰ ਲਈਆਂ, ਤਾਂ ਅਸੀਂ ਉਹਦੀ ਰੀਸ ਕਰੀਏ, ਲਓ ਜੀ ਇਹ ਬਣ ਗਿਆ ਤੇ ਮੈਂ ਕਿਉਂ ਨਹੀਂ ਬਣ ਸਕਦਾ। ਇਹ ਰੀਸ ਦਾ ਜਿਹੜਾ ਮਾੜਾ ਪਹਿਲੂ ਆ ਇੱਕ। ਦੂਜਾ ਕਈ ਵਾਰ ਹੁੰਦਾ ਕਿ ਅਸੀਂ ਆਪਣੀ ਜਿਹੜੀ ਗੁਰਬਤ ਆ ਜਿਹੜੀ ਆ, ਉਹ ਗਵਾ ਬਹਿੰਦੇ ਆ। ਭਾਈ ਗੁਰਦਾਸ ਦੀ ਜਿਹੜਾ ਸਿੱਖ ਸਾਹਿਤ ਵਿੱਚ ਦੋ ਬੜੀਆਂ ਖੂਬਸੂਰਤ ਉਹਨਾਂ ਦੀਆਂ ਪੌੜੀਆਂ ਇਸ ਸੰਬੰਧ ਵਿੱਚ, ਕਿ ਜਿਹੜੇ ਇੱਕ ਉਹਨਾਂ ਮਿਥਿਹਾਸ ਵਿੱਚੋਂ ਜਿਹੜੀਆਂ ਇਤਿਹਾਸ ਮਿਥਿਹਾਸ ਦੇ ਮਿਲਗੋਭੇ ਵਿੱਚੋਂ ਉਦਾਹਰਣਾਂ ਦਿੱਤੀਆਂ ਤੇ ਇੱਕ ਇਹਨਾਂ ਆਮ ਦਿੱਤੀਆਂ ਹੋਈਆਂ ਉਹਨਾਂ ਨੇ। ਉਹ ਮੈਂ ਜੇ ਚਾਹੂੰਗਾ ਕਿ ਉਹ ਜਿਹੜੀ ਸਾਂਝਾ ਕਰਾਂ ਦਰਸ਼ਕਾਂ ਨਾਲ, ਤਾਂ ਕਿ ਅਸੀਂ ਜਿਹੜਾ ਪੱਖ ਤੁਹਾਡਾ ਸਵਾਲ ਆ, ਉਹ ਸਵਾਲ ਦਾ ਜਵਾਬ ਜਿਹੜਾ ਇਹਨਾਂ ਵਿੱਚ ਬੜਾ ਖੂਬਸੂਰਤ ਦਿੱਤਾ ਹੋਇਆ।
ਠੀਕ ਹੈ।
ਉਹ ਪਹਿਲਾਂ ਉਹ ਕਹਿੰਦੇ ਆ ਕਿ ਜੇਕਰ ਉਦਰੀ ਪੂਤਨਾ ਬਿਹੁ ਪਿਆਲਣ ਕੰਮ ਨਾ ਚੰਗਾ। ਇਹ ਕ੍ਰਿਸ਼ਨ ਜੀ ਨਾਲ ਸੰਬੰਧਿਤ ਜਿਹੜੀ ਹੈ ਉਹ ਘਟਨਾ ਦੱਸੀ ਜਾਂਦੀ ਆ।
ਕਿ ਜਿਹੜਾ ਉਹ ਭਾਵੇਂ ਮਾਰਨ ਦੇ ਖਿਆਲ ਨਾਲ ਆਈ ਸੀ, ਪਰ ਕਿਉਂਕਿ ਕ੍ਰਿਸ਼ਨ ਜੀ ਸਧਾਰਨ ਵਿਅਕਤੀ ਨਹੀਂ ਸੀਗੇ, ਉਹਦੇ ਅੰਤ ਸਮੇਂ ਦਰਸ਼ਨ ਹੋ ਗਏ, ਇਸ ਕਰਕੇ ਉਹਦਾ ਪਾਰ ਉਤਾਰਾ ਹੋ ਗਿਆ। ਤੋ ਭਾਈ ਗੁਰਦਾਸ ਜੀ ਦੇ ਉਦਾਹਰਨ ਦੇ ਕਹਿੰਦੇ ਆ ਵੀ ਜੇ ਉਹਦਾ ਪਾਰ ਉਤਾਰਾ, ਇਹਦੇ ਇੱਕ ਪੱਖ ਲਿਆ ਹੋਇਆ ਇੱਥੇ, ਮਤਲਬ ਇਹ ਹੋਇਆ ਕਿ ਨਹੀਂ ਹੋਇਆ, ਉਹਦਾ ਕਲਿਆਣ ਹੋਇਆ ਨਹੀਂ, ਉਹ ਪੱਖ ਨਹੀਂ ਲਏ ਗਏ ਹੋਏ। ਪਰ ਜੋ ਆਮ ਲੋਕਾਂ ਦੇ ਮਨਾਂ ਵਿੱਚ ਗੱਲ ਘਰ ਕਰ ਗਈ ਹੋਈ ਆ, ਉਹਨੂੰ ਉਦਾਹਰਨ ਦੇ ਕੇ ਦੱਸ ਰਿਹਾ ਵੀ ਜਿਹੜੀ ਜੇਕਰ ਕੋਈ ਵਕਤੀ ਤੌਰ ਤੇ ਕਿਸੇ ਮਾੜਾ ਕਦਮ ਪੁੱਟ ਕੇ ਕਿਸੇ ਨੂੰ ਸਫਲਤਾ ਮਿਲਦੀ ਆ, ਤਾਂ ਉਹਦੀ ਰੀਸ ਇਹ ਨਹੀਂ ਕਿ ਅਸੀਂ ਉਹ ਰੀਸ ਕਰਨ ਲੱਗ ਪਈਏ। ਇਸ ਲਈ ਕਹਿੰਦੇ ਕਿ ਜੇਕਰ ਉਦਰੀ ਪੂਤਨਾ ਬਿਹੋ ਪਿਆਲਣ ਕੰਮ ਨਾ ਚੰਗਾ, ਤੇ ਗਨਕਾ ਉਦਰੀ ਆਖੀਐ, ਪਰ ਘਰ ਜਾਏ ਨਾ ਲਈਐ ਪੰਗਾ। ਬਾਲਮੀਕ ਨਿਸਤਾਰਿਆ, ਮਾਰੈ ਬਾਟ ਨਾ ਹੋਏ ਨਿਸੰਗਾ। ਤੇ ਕਹਿੰਦੇ ਫੰਦਕ ਉਦਰੈ ਆਖੀਅਨ, ਫਾਹੀ ਪਾਏ ਨਾ ਫੜੀਐ ਟੰਗਾ। ਜੇ ਕਸਾਈ ਉਧਰਿਆ, ਜੀਆਂ ਘਾਏ ਨਾ ਖਾਈਐ ਭੰਗਾ। ਪਾਰ ਉਤਾਰੇ ਬੋਹਿਥਾ, ਸੋਇ ਨਾ ਲੋਹ ਨਾਹੀ ਕਰੰਗਾ। ਫਿਰ ਅਖੀਰ ਵੀ ਤੱਤ ਕੱਢਿਆ, ਜਿਹੜੀ ਗੱਲ ਸਮਝਾਉਣ ਲਈ ਇਹ ਉਦਾਹਰਨ ਦੇ ਰਹੇ ਆ, ਕਹਿੰਦੇ ਆ ਕਿ ਇਤ ਪਰਵਾਸੈ ਰਹਿਣ ਕੁਢੰਗਾ, ਕਿ ਜਿਹੜੇ ਲੋਕ ਇਹਨਾਂ ਗੱਲਾਂ ਦੇਖ ਕੇ ਉਹਨਾਂ ਨੂੰ ਰੀਸ ਕਰਨ ਲੱਗ ਪੈਂਦੇ ਆ, ਜਿਨ੍ਹਾਂ ਨੇ ਕਿ ਕਦਮ ਕੋਈ ਚੰਗਾ ਵਧੀਆ ਕਦਮ ਨਹੀਂ ਪੁੱਟਿਆ, ਪਰ ਜੇ ਉਹਨਾਂ ਨੂੰ ਕਾਮਯਾਬੀ ਮਿਲੀ ਜਾਂ ਜਸ ਮਿਲ ਗਿਆ ਜਾਂ ਉਹਨਾਂ ਨੂੰ ਕੋਈ ਪ੍ਰਾਪਤ ਹੋਇਆ, ਉਹਨਾਂ ਦੀ ਰੀਸ ਕਰਾਂਗੇ, ਕਹਿੰਦੇ ਚੰਗੇ ਬੰਦੇ ਐਸਾ ਨਹੀਂ ਕਰਦੇ। ਫਿਰ ਜਿਹੜਾ ਦੂਜੀ ਉਹ ਦਿੰਦੇ ਆ ਕਿ ਪੈ ਖਜੂਰੀ ਜੀਵੀਐ, ਝੜ ਖਜੂਰੀ ਝੜੋ ਨਾ ਕੋਈ। ਖਜੂਰ ਦਾ ਜਿਹੜਾ ਦਰਖਤ ਆ ਬੜਾ, ਉਹਦੇ ਚੜ੍ਹਨਾ ਬੜਾ ਮੁਸ਼ਕਲ ਹੁੰਦਾ, ਬੜਾ ਉੱਚਾ ਵੀ ਹੁੰਦਾ। ਉਹ ਕਹਿੰਦੇ ਜੇਕਰ ਕੋਈ ਖਜੂਰ ਤੇ ਚੜ੍ਹ ਗਿਆ, ਜੇ ਉਹ ਡਿੱਗ ਪਿਆ, ਉਹਨੂੰ ਸੱਟ ਫੇਟ ਨਹੀਂ ਲੱਗੀ, ਤਾਂ ਇਹਦਾ ਮਤਲਬ ਨਹੀਂ ਕਿ ਤੁਸੀਂ ਵੀ ਰੀਸ ਕਰਨ ਲੱਗ ਪਵੋ, ਕਿ ਤੁਸੀਂ ਵੀ ਜਾ ਕੇ ਛਾਲ ਮਾਰਨ ਲੱਗ ਪਵੋ, ਆਪਣੇ ਹੱਡ ਪੈਰ ਤੁੜਾਓ, ਜਾਨ ਗਵਾ ਬੈਠੋਗੇ ਜਾਂ ਹੱਡ ਪੈਰ ਤੁੜਾ ਬੈਠੋਗੇ। ਫਿਰ ਕਹਿੰਦੇ ਉੱਜੜ ਪਿਆ ਨਾ ਮਾਰੀਐ, ਉੱਜੜ ਰਾਹ ਨਾ ਚੰਗਾ। ਜੇ ਉਜਾੜ ਬੀਆਬਾਨ ਦਾ ਰਸਤਾ ਕੋਈ ਤੁਰਿਆ ਗਿਆ ਤਾਂ ਉਹਨੂੰ ਕੋਈ ਨੁਕਸਾਨ ਨਹੀਂ ਉਠਾਉਣਾ ਪਿਆ, ਉਹ ਸਹੀ ਸਲਾਮਤ ਘਰ ਪਹੁੰਚ ਗਿਆ। ਇਹਦਾ ਮਤਲਬ ਇਹ ਨਹੀਂ ਗਾ ਕਿ ਉਹ ਰਾਹ ਚੰਗਾ ਬਣ ਗਿਆ, ਪਰ ਤੁਸੀਂ ਉਜਾੜਾ ਰਾਹ ਜਾਣ ਬੁੱਝ ਕੇ ਫੜ ਲਵੋ ਵੀ ਉਹਨੂੰ ਕੋਈ ਨਾ, ਮੈਨੂੰ ਕੁਝ ਨਹੀਂ ਹੋਊਗਾ। ਹਾਂ। ਮਤਲਬ ਇਹ ਰੀਸ ਜਿਹੜੀ ਹੈ ਚੰਗੀ ਨਹੀਂ, ਇਹ ਨੁਕਸਾਨਦਾਇਕ ਆ। ਠੀਕ ਹੈ। ਫਿਰ ਅੱਗੇ ਜੇ ਸੱਪ ਖਾਧਾ ਉਬਰੈ, ਸੱਪ ਨਾ ਫੜੀਐ ਅੰਤ ਬਗੋਈ। ਜੇਕਰ ਕਿਸੇ ਨੇ ਸੱਪ ਨੂੰ ਡੰਗ ਮਾਰਿਆ ਤਾਂ ਉਹ ਬਚਾ ਗਿਆ, ਉਹਦੀ ਮੌਤ ਨਹੀਂ ਹੋਈ, ਉਹ ਜ਼ਹਿਰੀਲਾ ਸੱਪ ਨਹੀਂ ਸੀਗਾ, ਤਾਂ ਇਹਦਾ ਮਤਲਬ ਦੇਖ ਕੇ ਅਸੀਂ ਆਖੀਏ ਵੀ ਉਹਨੂੰ ਤਾਂ ਕੁਝ ਨਹੀਂ ਹੋਇਆ।
ਹਾਂ, ਮੈਨੂੰ
ਤਾਂ ਅਸੀਂ ਵੀ ਜਾ ਕੇ ਜ਼ਹਿਰੀਲੇ ਸੱਪਾਂ ਨੂੰ ਹੱਥ ਪਾ ਲਈਏ, ਉਹਦੇ ਕੀ ਆਪਣੀ ਜਾਨ ਗਵਾ ਬੈਠਾਂਗੇ। ਫਿਰ ਆਖਿਆ ਕਿ ਵਹਿਣ ਬਹਾਂਦਾ ਨਿਕਲੈ, ਬਿਨ ਤੁਲੇ ਡੁੱਬ ਮਰੈ ਭਲੋਈ। ਕਿ ਜੇ ਹੜ੍ਹ ਆਇਆ ਆ, ਤਾਂ ਹੜ੍ਹ ਵਿੱਚ ਕੋਈ ਬਚ ਨਿਕਲਿਆ, ਤਾਂ ਉਹਦੇ ਚੋਂ ਨਹੀਂ ਕੁਝ ਹੋਇਆ। ਮੰਨ ਲਓ, ਤਾਂ ਇਹ ਨਹੀਂ ਕਿ ਅਸੀਂ ਆਖੀਏ ਵੀ ਇਹ ਤਾਂ ਬਚ ਗਿਆ, ਮੈਂ ਵੀ ਬਚੂੰਗਾ, ਛਾਲ ਮਾਰ ਦਈਏ। ਠੀਕ। ਇਹ ਕੀ ਹੈ, ਡੁੱਬ ਮਰਾਂਗੇ, ਆਪਣੀ ਜਾਨ ਗਵਾ ਬੈਠਾਂਗੇ। ਤੋ ਫਿਰ ਆਖਿਆ, ਪਤਿਤ ਉਦਾਹਰਨ ਆਖੀਐ, ਬਿਰਤੀ ਹਣ ਜਾਣ ਜਾਨੋਈ। ਭਾਉ ਭਗਤ ਗੁਰਮਤਿ ਹੈ, ਦੁਰਮਤਿ ਦਰਗਹਿ ਲਹਿ ਨ ਢੋਈ, ਅੰਤ ਕਮਾਣਾ ਹੋਏ ਸੋ ਥੋਈ।
ਇਸ ਲਈ ਇਹ ਨੁਕਸਾਨ ਦਾ ਪੱਖ ਆ ਕਿ ਚੰਗੇ ਬੰਦਾ ਜਿਹੜਾ ਉਹ ਕਦੇ ਵੀ ਜੇਕਰ ਬੁਰਾ ਵਿਅਕਤੀ, ਕੋਈ ਮਾੜਾ ਵਿਅਕਤੀ, ਜੇਕਰ ਉਹਨੇ ਕੋਈ ਕਦਮ ਉਠਾਇਆ, ਕੋਈ ਗਲਤ ਕਦਮ ਕੀਤਾ, ਉਹਨੂੰ ਕਾਮਯਾਬੀ ਮਿਲ ਗਈ ਆ, ਤਾਂ ਉਹਨੂੰ ਦੇਖ ਕੇ ਉਹਦੀ ਰੀਸ ਨਹੀਂ ਕਰੂਗਾ। ਮਤਲਬ ਰੀਸ ਕਰਨਾ ਚੰਗੇ ਬੰਦਾ ਜਿਹੜਾ ਹਮੇਸ਼ਾ ਉਹਨੂੰ ਜਿਹੜਾ ਉਹ ਅਵਾਇਡ ਕਰੂਗਾ ਕਿ ਨਹੀਂ, ਜੇ ਉਹਨੂੰ ਨਹੀਂ ਮਿਲਿਆ ਤਾਂ ਕਿ ਮੈਂ ਉਹ ਰਾਹ ਫੜ ਲਵਾਂ। ਤੇ ਨੁਕਸਾਨ ਜਿਹੜੇ ਆ ਉਹ ਬੰਦੇ ਦਾ ਆਤਮਿਕ ਨੁਕਸਾਨ ਤੇ ਹੈ ਹੀ ਆ, ਸਰੀਰਕ ਨੁਕਸਾਨ ਵੀ ਹੁੰਦੇ ਆ, ਮਾਨਸਿਕ ਤੌਰ ਤੇ ਵੀ ਹੁੰਦਾ, ਸਮਾਜਿਕ ਤੌਰ ਤੇ ਵੀ ਹੁੰਦਾ, ਆਰਥਿਕ ਤੌਰ ਤੇ ਵੀ ਹੁੰਦਾ। ਮਤਲਬ ਹਰ ਪੱਖੋਂ ਜਿਹੜਾ ਉਹ ਕਿ ਬੰਦੇ ਨੂੰ ਕੇਰਾਂ ਬਹੁਤ ਨੁਕਸਾਨ ਜਿਹੜਾ ਉਠਾਉਣਾ ਪੈਂਦਾ।
ਹਾਂਜੀ, ਮੈਂ ਇਹਦੇ 'ਚ ਦੋ ਕੁਇਕ ਕੁਐਸਚਨ ਕਰਨਾ ਚਾਹੁੰਦਾ, 2 ਕੁ ਮਿੰਟ ਹੈ। ਦੋ ਅਖਾਣ ਹੈ।
ਜੀ।
ਹੋ ਸਕਦਾ ਉਹ ਰੀਸ ਕਰਨ ਨਾਲ ਰਿਲੇਟਡ ਹੈ ਕਿ ਹੋ ਸਕਦਾ ਆਪਣਾ ਨਾ ਕਰੇ, ਦੂਜੇ ਦਾ ਕਰਦਾ ਹੋਵੇ। ਇੱਕ ਹੈਗਾ ਨੀਮ ਹਕੀਮ ਖਤਰਾ ਜਾਨ।
ਜੀ।
ਕਿ ਹਕੀਮ ਦਾ ਤੁਸੀਂ ਰੀਸ ਕਰਕੇ ਦੂਜਿਆਂ ਦਾ ਇਲਾਜ ਕਰਨਾ ਸ਼ੁਰੂ ਕਰ ਦਿੱਤਾ। ਤੇ ਦੂਜੀ ਹੈ ਕਿ ਜਦੋਂ ਨਕਲ ਮਾਰੋ, ਉਹ ਵੀ ਅਕਲ ਨਾਲ ਮਾਰੋ।
ਹਾਂਜੀ, ਇਸ ਲਈ ਕਿਹਾ ਜਾਂਦਾ ਵੀ ਜਿਹੜੀ ਨਕਲ ਆ, ਉਹ ਵੀ ਅਕਲ ਨਾਲ, ਅਕਲ ਤੋਂ ਬਿਨਾਂ ਨਹੀਂ ਬਚਦੀ।
ਹਾਂ।
ਸੋ ਖੈਰ ਜਿਹੜੀ ਆ ਇਹ ਬਿਲਕੁਲ ਗੱਲ ਠੀਕ ਆ ਕਿ ਰੀਸ
ਨੀਮ ਹਕੀਮ ਵਿੱਚ ਤਾਂ ਦੂਜੇ ਬੰਦੇ ਨੂੰ ਡੈਮੇਜ ਕਰ ਗਿਆ।
ਇਹ ਆਮ ਜਿਹੜਾ ਆਮ ਹੀ ਹੁੰਦਾ। ਇਹ ਨੁਕਸਾਨ ਦਾ ਬੜਾ ਵੱਡਾ ਪਹਿਲੂ ਹੈ ਇੱਕ, ਕਿ ਜਦੋਂ ਅਸੀਂ ਕਿਸੇ ਨੂੰ ਦੇਖ ਕੇ ਉਹਦੀ ਰੀਸ ਕਰਨ ਲੱਗ ਪੈਂਦੇ ਆ, ਪਰ ਉਹ ਗੁਣ ਨਹੀਂ ਅਪਣਾਉਂਦੇ। ਆਪਾਂ ਜਿਹੜਾ ਪਹਿਲਾਂ ਗੱਲ ਕਰ ਆਏ ਹਾਂ ਕਿ ਜਿਹੜਾ ਕੋਈ ਹਕੀਮ ਆ, ਮੰਨ ਲਓ ਇਲਾਜ ਕਰ ਰਹੇ ਆ, ਲੋਕੀ ਉਹਦੇ ਕੋਲ ਠੀਕ ਹੋ ਰਹੇ ਆ, ਤੇ ਮੈਂ ਵੀ ਦੇਖਾਂ ਵੀ ਇਹਦਾ ਲੋਕ ਬੜੀ ਜੈ ਜੈਕਾਰ ਕਰ ਰਹੇ ਆ, ਜਿਹੜਾ ਆਉਂਦਾ ਠੀਕ ਹੋ ਰਿਹਾ, ਇਹਨੂੰ ਬੜਾ ਪੈਸਾ ਵੀ ਬਣ ਰਿਹਾ, ਤਾਂ ਮੈਂ ਵੀ ਜਾ ਕੇ ਹੱਟੀ ਖੋਲ੍ਹ ਕੇ ਬਹਿ ਜਾਵਾਂ, ਜਿਵੇਂ ਉਹ ਪੁੜੀਆਂ ਦਿੰਦਾ, ਪੁੜੀਆਂ ਬਣਾ ਕੇ ਦੇਣ ਲੱਗ ਪਵਾਂ। ਇਹ ਸਮਝ ਨਹੀਂ ਕਿ ਪੁੜੀ ਵਿੱਚ ਪਾਇਆ ਕੀ ਆ, ਕੇਵਲ ਦੇਖਾਂਗੇ ਪੁੜੀ ਇੱਦਾਂ ਦੀ ਸੀ, ਦਵਾਈ ਉਹ ਰੰਗ ਇੱਦਾਂ ਦਾ ਸੀ, ਸ਼ੀਸ਼ੀ ਇੱਦਾਂ ਦੀ ਸੀਗੀ।
ਹਾਂਜੀ।
ਉਹ ਸਾਰਾ ਕੁਝ ਕਰ ਲਵੇ ਪਰ ਉਹ ਪੱਲੇ ਕੁਝ ਨਾ ਹੋਵੇ, ਤਾਂ ਕੀ ਆ ਉਹ ਕਿ ਦੂਜਿਆਂ ਨੂੰ ਮੂੰਹ ਦੇ ਮੂੰਹ ਤੇ ਗਿਲ ਰਹੇ ਆ। ਇਸ ਲਈ ਜਿਹੜਾ ਇਹਦੇ ਵਿੱਚ ਬੜੀ ਸੱਚਾਈ ਆ, ਇਹਦੇ ਵੱਲ ਇਸ਼ਾਰਾ ਕਰ ਰਹੀ ਆ ਕਿ ਕਿਵੇਂ ਜਦੋਂ ਅਸੀਂ ਰੀਸ ਕਰਦੇ ਹਾਂ, ਗੁਣ ਨਹੀਂ ਅਪਣਾਉਂਦੇ, ਕੇਵਲ ਉਹਦੇ ਵਰਗਾ ਭੇਖ ਬਣਾ ਲੈਂਦੇ ਹਾਂ, ਲਿਬਾਸ ਬਣਾ ਲੈਂਦੇ ਹਾਂ, ਉਹਦੇ ਵਰਗੇ ਜਿਹੜੀ ਆ ਮੰਨ ਲਓ ਬਾਹਰਲਾ ਰੂਪ ਰੰਗ ਦੇ ਦਿੰਦੇ ਹਾਂ, ਪਰ ਉਹ ਗੁਣ ਨਹੀਂ ਅਪਣਾਉਂਦੇ, ਤਾਂ ਉਹ ਆਪਣੇ ਆਪ ਨੂੰ ਨੁਕਸਾਨ ਹੁੰਦਾ ਔਰ ਦੂਜਿਆਂ ਨੂੰ ਵੀ ਹੁੰਦਾ। ਜਿੱਦਾਂ ਗੁਰਬਾਣੀ ਪੱਖ ਆਪਾਂ ਖੈਰ ਗੁਰਬਾਣੀ ਜਦੋਂ ਗੱਲ ਕਰਾਂਗੇ, ਖੋਲ੍ਹਾਂਗੇ, ਤੇ ਫਿਲਹਾਲ ਆਪਾਂ ਸਮੇਂ ਨੂੰ ਧਿਆਨ ਰੱਖਦੇ ਆਪਾਂ ਇੱਥੋਂ ਸੰਕੋਚਦੇ ਹਾਂ।
ਠੀਕ ਜੀ। Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ। ਅੱਜ ਅਸੀਂ ਰੀਸ ਬਾਰੇ ਬੜੀਆਂ ਗੱਲਾਂ ਕੀਤੀਆਂ। ਅਸੀਂ ਗੁਰਬਾਣੀ ਦਾ ਪੱਖ ਨੈਕਸਟ ਐਪੀਸੋਡ ਵਿੱਚ ਲਵਾਂਗੇ। ਸੋ ਮੇਰਾ ਖਿਆਲ ਹੈ ਜੇ ਰੀਸ ਦੇ ਉੱਤੇ ਕਿਸੇ ਦਾ ਕੋਈ ਕੁਐਸਚਨ ਹੋਵੇ, ਇਹ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ, ਕਿਉਂਕਿ ਅਸੀਂ ਕਈ ਵਾਰੀ ਰੀਸ ਕਰਦੇ ਨਾ ਕੱਲ ਸਿਰਫ ਆਪਣਾ ਨੁਕਸਾਨ ਕਰਦੇ ਹਾਂ, ਕਈ ਵਾਰ ਸਮਾਜ ਦਾ ਵੀ ਨੁਕਸਾਨ ਕਰ ਰਹੇ ਹਾਂ। ਔਰ ਸਮਾਜਿਕ ਨੁਕਸਾਨ ਦੇ ਵਿੱਚ ਅਸੀਂ ਹੋਰ ਕਈ ਪਰਿਵਾਰਾਂ ਦਾ ਨੁਕਸਾਨ ਕਰਦੇ ਹਾਂ, ਕਈ ਕੁਝ ਹੋਰ ਕਰ ਲੈਂਦੇ ਹਾਂ। ਇਹ ਇਕੱਲਾ ਰੀਸ ਐਕਸ਼ਨ ਤੇ ਨਹੀਂ ਹੈ, ਸਾਡੀ ਇਮੋਸ਼ਨਸ ਤੇ, ਤੇ ਜਿਹੜੀਆਂ ਸਾਡੀ ਮਾਨਸਿਕ ਸੋਚ ਹੈ ਉਹਦੇ ਤੇ ਵੀ ਹੈ। ਕਈ ਵਾਰੀ ਅਸੀਂ ਇਹ ਰੀਸਾਂ ਜਿਹੜੀਆਂ ਇੱਕ ਦੂਜੇ ਨੂੰ ਸਲਾਹਾਂ ਦਿੰਦੇ ਹਾਂ, ਬਿਹੇਵੀਅਰਲ ਸਲਾਹਾਂ ਉਹ ਵੀ ਰੀਸ ਦੇ ਵਿੱਚ ਆਉਂਦੀਆਂ। ਸੋ ਇਹ ਪਹਿਲੂ ਸਾਰੇ ਧਿਆਨ ਵਿੱਚ ਰੱਖਿਆ ਕਰੋ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਸਰੋਤਿਆਂ ਨੂੰ ਫਿਰ ਤੋਂ ਬੇਨਤੀ ਹੈ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਪਾਸ ਔਨ ਕਰਿਆ ਕਰੋ ਸਾਰਿਆਂ ਨੂੰ। ਤੇ ਭਾਈ ਸਾਹਿਬ, ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।